ਵਰਿੰਦਰਪਾਲ ਸਿੰਘ ਗਿੱਲ। ਵਾਰਸ ਸ਼ਾਹ ਦੀ ਇੱਕ ਗੱਲ ਆਪਾਂ ਵਾਰ-ਵਾਰ ਗੱਲਬਾਤ ਦੇ ਵਿੱਚ ਵਰਤਦੇ ਹਾਂ ਕਿ ਵਾਰਸ ਸ਼ਾਹ ਨਾਂ ਆਦਤਾਂ ਜਾਂਦੀਆਂ ਨੇ, ਭਾਵੇਂ ਕੱਟੀਏ ਪੋਰੀਆਂ ਪੋਰੀਆਂ ਜੀ। ਇਹ ਗੱਲ ਆਪਾਂ ਉਹਨਾਂ ਲਈ ਵਰਤਦੇ ਹੁੰਦੇ ਹਾਂ ਜਿਹੜੇ ਬੰਦੇ ਆਪਣੀ ਆਦਤ ਤੋਂ ਮਜਬੂਰ ਹੋਣ। ਉਹਨਾਂ ਲਈ ਕਈ ਵਾਰੀ ਆਪਾਂ ਇਹ ਵੀ ਗੱਲ ਵਰਤ ਲੈਂਦੇ ਹਾਂ ਕਿ ਇਹ ਵਿਅਕਤੀ ਨੇ ਹਮੇਸ਼ਾ ਆਪਣਾ ਹੀ ਟਿੰਡ 'ਚ ਕਾਨਾ ਫਸਾ ਕੇ ਰੱਖਣਾ ਹੁੰਦਾ। ਮਤਲਬ ਸਾਰੀ ਦੁਨੀਆ ਜਦੋਂ ਜਰਨੈਲੀ ਸੜਕ ਦੇ ਉੱਤੇ ਜਾਂਦੀ ਹੋਵੇ, ਉਸ ਵਿਅਕਤੀ ਨੇ ਉਹਦੇ ਵਿੱਚੋਂ ਵੱਖਰਾ ਹੀ ਮੋੜ ਕੱਟ ਜਾਣਾ ਹੁੰਦਾ ਕਿ ਨਹੀਂ, ਆਹ ਰਾਹ ਉਧਰ ਨੂੰ ਸਹੀ ਜਾਂਦਾ। ਮਤਲਬ ਸਾਰੀ ਦੁਨੀਆ ਉਧਰ ਨੂੰ ਵੇਖਣ ਲੱਗ ਪਵੇ। ਤੇ ਸਾਡੇ ਕੋਲ ਸੁੱਖ ਨਾਲ ਪੰਜਾਬੀਆਂ ਦੇ ਕੋਲ ਇਦਾਂ ਦੇ ਵਿਅਕਤੀਆਂ ਦੀ ਭਰਮਾਰ ਆ। ਪੰਜਾਬ ਦੇ ਵਿੱਚ ਨੌਜਵਾਨ, ਬਜ਼ੁਰਗ, ਮਾਤਾਵਾਂ, ਬੱਚੇ ਤੱਕ ਟੋਲ ਪਲਾਜ਼ਿਆਂ ਦੇ ਉੱਤੇ, ਪੈਟਰੋਲ ਪੰਪਾਂ ਦੇ ਉੱਤੇ ਤੇ ਰਿਲਾਇੰਸ ਦੇ ਵੱਡੇ ਵੱਡੇ ਜਿਹੜੇ ਮਾਲ ਆ, ਉਹਨਾਂ ਦੇ ਬਾਹਰ ਬੈਠੇ ਆ, ਸੰਘਰਸ਼ ਕਰ ਰਹੇ ਆ, ਦਿਨ ਰਾਤ ਇੱਕ ਕੀਤਾ ਹੋਇਆ। ਉਹ ਇਸੇ ਕਰਕੇ ਕੀਤਾ ਆ ਕਿ ਉਹਨਾਂ ਨੇ ਇੱਕ ਉਸ ਤੋਤੇ ਦੀ ਧੌਣ ਨੂੰ ਹੱਥ ਪਾਇਆ, ਜਿਸ ਤੋਤੇ ਵਿੱਚ ਸਰਕਾਰ ਦੀ ਜਾਨ ਵਸਦੀ ਆ। ਸਰਕਾਰ ਦੀ ਜਾਨ ਕਾਰਪੋਰੇਟ ਵਿੱਚ ਵਸਦੀ ਆ ਤੇ ਕਾਰਪੋਰੇਟ ਲਈ ਕੀ ਆ? ਪੈਸਾ ਹੀ ਸਭ ਕੁਝ ਆ। ਤੇ ਪੈਸੇ ਦਾ ਜਿਹੜਾ ਨੁਕਸਾਨ ਪਿਛਲੇ ਦਿਨਾਂ ਤੋਂ ਲਗਾਤਾਰ ਟੋਲ ਪਲਾਜ਼ਿਆਂ ਦੇ ਉੱਤੋਂ, ਵੱਡੇ ਵੱਡੇ ਮਾਲਾਂ ਦੇ ਉੱਤੋਂ, ਪੰਪਾਂ ਦੇ ਉੱਤੋਂ ਲਗਾਤਾਰ ਹੋ ਰਿਹਾ। ਸੋ ਸੱਟ ਤਾਂ ਵੱਜ ਰਹੀ ਆ, ਬੇਸ਼ੱਕ ਕੋਈ ਜਿਹੜਾ ਉਹ ਸ਼ੋਅ ਨਾ ਕਰੇ। ਸਰਕਾਰ ਸਿੱਧਾ ਵੀ ਨਹੀਂ ਕਹਿ ਸਕਦੀ ਹੁਣ ਕਿ ਸਾਨੂੰ ਬਹੁਤ ਦਰਦ ਆ ਜੀ ਇਹਨਾਂ ਦਾ, ਇਹ ਕਿਸੇ ਤਰ੍ਹਾਂ ਇਹ ਕੰਮ ਪਰੇ ਕੀਤਾ ਜਾਵੇ। ਕੋਸ਼ਿਸ਼ਾਂ ਵੱਖ ਵੱਖ ਢੰਗ ਤਰੀਕਿਆਂ ਦੇ ਨਾਲ ਜਾਰੀ ਆ। ਇਸ ਸੰਘਰਸ਼ ਦੇ ਵਿੱਚ ਜਿੱਥੇ ਵੱਖ-ਵੱਖ ਲੋਕ ਸੰਘਰਸ਼ ਦਾ ਹਿੱਸਾ ਬਣੇ, ਉੱਥੇ ਸਾਡੇ ਪੰਜਾਬੀ ਗਾਇਕ ਵੀ ਬਣੇ, ਜਿਹੜੇ ਚੱਕ ਲਓ ਰੱਖ ਲਓ ਕਰਦੇ ਸੀ। ਜੱਟ ਨੇ ਬੰਦਾ ਮਾਰਤਾ, ਜੱਟ ਨੇ ਦਨਾਲੀ ਚੱਕ ਲਈ, ਜੱਟ ਨੇ ਜੀਪ ਲੈ ਲਈ ਆ, ਜੱਟ ਨੇ ਫੋਰਡ ਲੈ ਲਿਆ ਆ, ਜੱਟ ਨੇ ਕੱਦੂ ਦੇ ਵਿੱਚ ਟਰੈਕਟਰ ਵਾੜ ਦਿੱਤਾ ਆ, ਫੋਰਚੂਨਰ ਵਾੜਤੀ ਆ। ਉਹ ਲੋਕਾਂ ਨੇ ਹੁਣ ਕੁਝ ਚੰਗੇ ਗੀਤ ਸਾਰੇ ਲੋਕਾਂ ਨੇ ਗਾਏ ਨੇ, ਵਿੱਚ ਚੰਗੇ ਵੀ ਨੇ ਬਹੁਤ ਜ਼ਿਆਦਾ ਜਿਹੜੇ ਮਾੜਾ ਨਹੀਂ ਗਾਉਂਦੇ, ਪਰ ਹੁਣ ਕੁਝ ਉਦਾਂ ਦੇ ਲੋਕ ਵੀ ਸੰਘਰਸ਼ ਦੇ ਵਿੱਚ ਆਏ ਨੇ। ਚਲੋ ਜੀ ਆਇਆਂ ਨੂੰ। ਪਰ ਆਪਾਂ ਇੱਕ ਪਿਛਲੇ ਦਿਨੀਂ ਵੀਡੀਓ ਵਾਇਰਲ ਹੋਈ ਵੇਖੀ ਸੀ, ਜਿਹਦੇ ਵਿੱਚ ਹਰਭਜਨ ਮਾਨ ਹੁਣੀ ਇੱਕ ਧਰਨੇ ਦੇ ਉੱਤੇ ਪਹੁੰਚਦੇ ਆ ਤੇ ਸਟੇਜ ਦੇ ਉੱਤੋਂ ਅਨਾਉਂਸ ਕੀਤਾ ਜਾਂਦਾ ਕਿ ਤੁਸੀਂ ਬੈਠ ਜਾਓ। ਹਰਭਜਨ ਮਾਨ ਹੁਣੀ ਬੜੀ ਹਲੀਮੀ ਦੇ ਨਾਲ ਕਹਿੰਦੇ ਆ ਕਿ ਮੈਂ ਬੈਠ ਜਾਂਦਾ, ਪਰ ਫਿਰ ਵੀ ਉਹਨਾਂ ਨੂੰ ਇੱਕ ਵਾਰੀ ਫਿਰ ਕਿਹਾ ਜਾਂਦਾ ਕਿ ਬੈਠੋ ਤੁਸੀਂ। ਉਹ ਕਹਿੰਦੇ ਜੀ ਬਹਿ ਜਾਂਦੇ ਆ। ਲੋਕਾਂ ਨੇ ਆਪਣੀ ਵੱਖ-ਵੱਖ ਪ੍ਰਤੀਕਿਰਿਆ ਉਹਦੇ ਉੱਤੇ ਦਿੱਤੀ, ਪਰ ਹਰਭਜਨ ਮਾਨ ਹੁਣੀ ਉੱਥੋਂ ਘਰ ਗਏ ਆਪਣੇ ਤੇ ਉਹਨਾਂ ਨੇ ਇਸ ਗੱਲਬਾਤ ਨੂੰ ਇਸ ਤੋਂ ਅੱਗੇ ਨਹੀਂ ਵਧਾਇਆ। ਜਦੋਂ ਆਪਾਂ ਸੰਘਰਸ਼ ਲੜਦੇ ਹਾਂ, ਜਦੋਂ ਆਪਾਂ ਕੋਈ ਵੱਡੀ ਗੱਲ ਜਿਹੜੀ ਉਹ ਲੜਦੇ ਹਾਂ, ਉਹਦੇ ਵਿੱਚ ਨਿੱਕੀਆਂ ਨਿੱਕੀਆਂ ਗੱਲਾਂ ਹੁੰਦੀਆਂ। ਜਿਵੇਂ ਕਿਹਾ ਜਾਂਦਾ ਕਿ ਵੱਡੇ ਵੱਡੇ ਸ਼ਹਿਰਾਂ ਵਿੱਚ ਛੋਟੀਆਂ ਛੋਟੀਆਂ ਗੱਲਾਂ ਹੁੰਦੀਆਂ ਰਹਿੰਦੀਆਂ। ਇਹਨਾਂ ਛੋਟੀਆਂ ਗੱਲਾਂ ਨੂੰ ਜੇ ਆਪਾਂ ਵੱਡਾ ਬਣਾਉਣ ਲੱਗ ਪਈਏ ਤੇ ਤੁਹਾਡੀ ਸੂਝ ਉੱਤੇ ਵੀ ਸਵਾਲ ਹੁੰਦਾ। ਜਿਵੇਂ ਕਿ ਨਰਿੰਦਰ ਸਿੰਘ ਕਪੂਰ ਕਹਿੰਦੇ ਨੇ ਕਿ ਸੂਝ ਹੈ ਜਿਹੜੀ, ਉਹ ਤੁਹਾਡੇ ਕੋਲ ਸਭ ਤੋਂ ਵਧੀਆ ਮੌਕੇ ਦਾ ਹਥਿਆਰ ਆ ਕਿ ਤੁਸੀਂ ਕਿਵੇਂ ਵਰਤਦੇ ਆ ਉਹਨੂੰ।
ਉਹਨਾਂ ਦੇ ਕੋਲ ਵੀ ਮੋਬਾਈਲ ਫੋਨ ਆ, ਉਹਨਾਂ ਦੇ ਕੋਲ ਵੀ ਫੇਸਬੁੱਕ ਉੱਤੇ ਲੱਖਾਂ ਫਾਲੋਅਰ ਆ, ਇੰਸਟਾਗ੍ਰਾਮ ਦੇ ਉੱਤੇ ਫਾਲੋਅਰ ਆ, ਉਹ ਵੀ ਘਰ ਜਾ ਕੇ ਲਾਈਵ ਹੋ ਸਕਦੇ ਸੀ ਜੀ, ਮੈਂ ਤਾਂ ਬਹਿਣ ਹੀ ਲੱਗਾ ਸੀ ਜੀ, ਮੈਨੂੰ ਇਦਾਂ ਕਹਿ ਦਿੱਤਾ ਗਿਆ, ਮੇਰੇ ਕੋਲ ਬੰਦੇ ਬੜੇ ਆ, ਮੇਰੇ ਨਾਲ ਦੁਨੀਆ ਬੜੀ ਜੁੜੀ ਆ। ਹਾਲਾਂਕਿ ਗੱਲਾਂ ਕਹਿਣ ਦੀ ਉਹਨਾਂ ਨੂੰ ਲੋੜ ਨਹੀਂ। ਸਾਨੂੰ ਸਾਰਿਆਂ ਨੂੰ ਪਤਾ ਕਿ ਪੰਜਾਬੀ ਸਿਨੇਮਾ ਜਦੋਂ ਬਿਲਕੁਲ ਧਰਾਤਲ ਵੱਲ ਜਾ ਚੁੱਕਾ ਸੀ, ਉਹਨੂੰ ਵਾਪਸ ਖਿੱਚ ਕੇ ਲਿਆਂਦਾ ਹਰਭਜਨ ਮਾਨ ਹੋਣੀਂ, ਹਮੇਸ਼ਾ ਚੰਗਾ ਗਾਇਆ, ਪਰ ਉਹ ਇਸ ਗੱਲ ਨੂੰ ਅੱਗੇ ਲੰਘ ਗਏ। ਇਹ ਗੱਲ ਉਹਨਾਂ ਨੇ ਇਹ ਸਭ ਕੁਝ ਨਹੀਂ ਕੀਤਾ ਤੇ ਅਗਲੇ ਦਿਨ ਆਪਣੇ ਬੇਟੇ ਦੇ ਨਾਲ ਫਿਰ ਸੰਘਰਸ਼ ਦੇ ਵਿੱਚ ਆ ਕੇ ਪਹੁੰਚ ਗਏ। ਇਹ ਵੀ ਨਹੀਂ ਕਿ ਮੈਂ ਰੁੱਸ ਕੇ ਬਹਿ ਗਿਆ ਕਿ ਮੈਂ ਨਹੀਂ ਆਉਂਦਾ ਜੀ। ਮਤਲਬ ਉਹ ਗੱਲ ਸਮਝਦੇ ਆ ਕਿ ਸੰਘਰਸ਼ ਹੈ ਜਿਹੜਾ ਉਹ ਇਸ ਵਕਤ ਉੱਥੇ ਪਹੁੰਚ ਚੁੱਕਾ ਕਿ ਆਪਾਂ ਨਿੱਕੀਆਂ ਨਿੱਕੀਆਂ ਗੱਲਾਂ ਇਗਨੋਰ ਕਰਨੀਆਂ ਪੈਣੀਆਂ ਸਾਨੂੰ। ਤੇ ਇਹ ਇਕੱਲੀ ਉਹਨਾਂ ਦੇ ਨਾਲ ਨਹੀਂ, ਹੋਰ ਵੀ ਬਹੁਤ ਸਾਰੇ ਗਾਇਕਾਂ ਦੇ ਨਾਲ ਜਾਂ ਜਿਹੜੇ ਨਾਲ ਤੁਰੇ ਨੇ, ਚਾਹੇ ਲੱਖਾ ਸਿਧਾਣਾ ਹੋਣ ਜਾਂ ਹੋਰ ਹੋਣ, ਉਹਨਾਂ ਦੇ ਨਾਲ ਵਾਪਰੀਆਂ ਹੋ ਸਕਦੀਆਂ। ਸਾਡੇ ਬਜ਼ੁਰਗ ਨੇ ਉਹ। ਪਰ ਇੱਕ ਅੱਜ ਮੈਂ ਦੇਖਿਆ ਕਿ ਲਾਈਵ ਵਿਅਕਤੀ ਹੋਏ ਨੇ, ਉਹ ਪਹਿਲੀ ਵਾਰੀ ਲਾਈਵ ਤਾਂ ਨਹੀਂ ਹੋਏ, ਜਿੰਨੀ ਵਾਰੀ ਲਾਈਵ ਹੁੰਦੇ ਨੇ ਉਹਦੇ ਉੱਤੇ ਖਬਰਾਂ ਬਣਦੀਆਂ ਹੀ ਨੇ। ਉਹ ਫਿਰ ਲਾਈਵ ਹੋਏ ਨੇ ਜਨਾਬ, ਉਹਨਾਂ ਨੇ ਲਾਈਵ ਹੋ ਕੇ ਬੜਾ ਤਕੜਾ ਇੱਕ ਰੰਜ ਕੱਢਿਆ। ਉਹ ਕਹਿੰਦੇ ਕਿ ਮੈਂ ਗਿਆ ਸੰਘਰਸ਼ ਦੇ ਵਿੱਚ ਤੇ ਸੰਘਰਸ਼ ਦੇ ਵਿੱਚ ਸਟੇਜ ਉੱਤੋਂ ਕਹਿ ਦਿੱਤਾ ਗਿਆ ਕਿ ਤੁਹਾਨੂੰ ਅਸੀਂ ਮਾਈਕ ਨਹੀਂ ਦੇਣਾ ਜੀ, ਬਹਿ ਕੇ ਸੁਣੋ ਸਾਨੂੰ, ਸਾਨੂੰ 40 ਸਾਲ ਹੋ ਗਏ। ਹੁਣ ਸਵਾਲ ਇਹ ਆ ਕਿ 5 ਜਿਹੜੀ ਆ ਜੂਨ ਨੂੰ ਇਹ ਆਰਡੀਨੈਂਸ ਆਏ ਆ, ਉਸ ਤੋਂ ਬਾਅਦ ਸੰਘਰਸ਼ ਸ਼ੁਰੂ ਹੋ ਗਿਆ। ਜਿਹੜੇ ਬਜ਼ੁਰਗ ਮਾਤਾਵਾਂ ਪਿਛਲੇ 2 ਮਹੀਨਿਆਂ ਤੋਂ ਸੜਕਾਂ ਤੇ ਆ ਜਾਂ ਪਿਛਲੇ 20 ਦਿਨਾਂ ਤੋਂ ਆਪਣਾ ਘਰ-ਬਾਰ ਛੱਡ ਕੇ ਬਿਲਕੁਲ ਟੋਲ ਪਲਾਜ਼ਿਆਂ ਤੇ ਪੰਪਾਂ ਤੇ ਆ, ਤੇ ਅਸੀਂ ਉਹਨਾਂ ਦੇ ਨਾਲ ਰੰਜ ਕਰ ਲਈਏ ਜਾ ਕੇ ਬਹਿ ਕੇ ਇੱਕ ਦਿਹਾੜੀ ਕਿ ਭਾਈ ਤੁਹਾਨੂੰ ਸਾਡੀ ਕਦਰ ਨਹੀਂ, ਸਾਡੇ ਨਾਲ 10,000 ਬੰਦਾ ਤੁਰਿਆ ਫਿਰਦਾ ਮਗਰ ਸਾਡੇ, ਸਾਡੇ ਨਾਲ ਤਾਂ ਦੁਨੀਆ ਬੜੀ ਜੁੜੀ ਆ, ਅਸੀਂ ਸੰਘਰਸ਼ ਦਾ ਹਿੱਸਾ ਬਣਨਾ ਹੈ, ਤੁਸੀਂ ਸਾਨੂੰ ਆਹ ਕਹੀ ਜਾਂਦੇ ਆ। ਉਹਨਾਂ ਕਹਿਣਾ ਕਿ ਉਹਨਾਂ ਨੇ ਸਾਡੀ ਉੱਥੇ ਬੇਇੱਜ਼ਤੀ ਕੀਤੀ ਜੀ। ਬੇਇੱਜ਼ਤੀ ਮਤਲਬ ਇਹ ਕੀਤੀ ਕਿ ਤੁਹਾਨੂੰ ਮਾਈਕ ਨਹੀਂ ਦੇਣਾ। ਉਹ ਕਹਿੰਦੇ ਕਿ ਅਸੀਂ ਥੱਲੇ ਬਹਿ ਕੇ ਉੱਥੋਂ ਵਾਪਸ ਮੁੜ ਆਏ। ਤੇ ਨਾਲ ਦੀ ਨਾਲ ਇਹ ਵੀ ਕਹਿ ਦਿੱਤਾ ਕਿ ਜਿਹੜਾ 25 ਤਰੀਕ ਨੂੰ ਵੱਖ ਧਰਨਾ ਲਗਾਇਆ ਸੀ, ਉਹ ਵੀ ਜਿਹੜਾ ਸੰਘਰਸ਼ ਨੂੰ ਤਾਰਪੀਡੋ ਕਰਨੇ ਦੀ ਗੱਲ ਸੀ। ਤੇ ਉਹ ਤਾਂ ਗੱਲ ਸਾਫ਼ ਹੀ ਹੈ, ਸਾਰਿਆਂ ਨੂੰ ਪਤਾ ਹੀ ਆ। ਸਾਰੀ ਦੁਨੀਆ, ਜਿਵੇਂ ਪਹਿਲਾਂ ਮੈਂ ਕਹਿ ਕੇ ਹਟਿਆ ਕਿ ਜਰਨੈਲੀ ਸੜਕ ਤੇ ਜਾਂਦੀ, ਆਪਾਂ ਵੱਖਰੀ ਲਾਈਨ ਕੱਢ ਕੇ ਤੁਰ ਪਈਏ ਕਿ ਅਸੀਂ ਤਾਂ ਐਂ ਨੂੰ ਜਾਣਾ। ਉਹ ਸਾਰਾ ਯੂਥ ਹੈ ਜਿਹੜਾ ਉੱਥੇ ਆਇਆ ਉਦਣ, ਉਹ ਕਿਸੇ ਹੋਰ ਸੰਘਰਸ਼ਾਂ ਦੇ ਵਿੱਚ ਜਾਂਦਾ, ਪਰ ਚਲੋ ਉਹ ਵੀ ਤੁਸੀਂ ਕਰ ਲਿਆ। ਪਰ ਜੇ ਆਪਾਂ ਹੁਣ ਇਹ ਗੱਲਾਂ ਕੱਢ ਕੇ ਬਹਿ ਜਾਈਏ ਕਿ ਅਸੀਂ ਟਾਈਮ ਕੱਢ ਕੇ ਪਹੁੰਚਦੇ ਹਾਂ, ਤੇ ਟਾਈਮ ਕੱਢ ਕੇ ਪਹੁੰਚੇ ਆ ਜੇ ਤੁਸੀਂ, ਤੇ ਤੁਸੀਂ ਕਿਸੇ ਤੇ ਅਹਿਸਾਨ ਨਹੀਂ ਕਰ ਰਹੇ।
ਤੁਸੀਂ ਆਪਣੀ ਪੰਜਾਬ ਦੀ ਲੜਾਈ ਲੜ ਰਹੇ ਆ, ਤੇ ਜੇ ਤੁਸੀਂ ਇਹ ਕਹੋਗੇ ਕਿ ਅੱਜ ਵੀ ਆਏ ਸੀ ਡਾਰਲਿੰਗ, ਕੱਲ੍ਹ ਨੂੰ ਵੀ ਚਲਾਂਗੇ, ਤੇ ਡਾਰਲਿੰਗ ਗੱਲ ਇਹ ਵੀ ਸੋਚੋ ਤੁਸੀਂ ਕਿ ਜਿਹੜੇ ਪੰਜਾਬ ਦੇ ਲੋਕ ਬਜ਼ੁਰਗ ਆ, ਉਹ ਇਕੱਲੇ ਤੁਹਾਨੂੰ ਨਹੀਂ ਵੇਖਦੇ, ਜਿਹੜੇ ਆਗੂ ਆ, ਉਹਨਾਂ ਦੇ ਲਈ ਹੋਰ ਬੜੇ ਲੋਕ ਆ। ਉਹਨਾਂ ਨੇ ਸੰਘਰਸ਼ ਨੂੰ ਵੀ ਰਾਹ ਦੱਸਣਾ, ਉਹਨਾਂ ਨੇ ਆਏ ਲੋਕਾਂ ਨੂੰ ਵੀ ਸਾਂਭਣਾ। ਕੋਈ ਉੱਥੇ ਸ਼ਰਾਰਤੀ ਅਨਸਰ ਆ ਕੇ ਕੋਈ ਵੱਟਾ ਹੀ ਨਾ ਮਾਰ ਜਾਏ, ਉਹਦੀ ਜ਼ਿੰਮੇਵਾਰੀ ਵੀ ਉਹਨਾਂ ਤੇ ਹੈ ਜਿਨ੍ਹਾਂ ਨੇ ਉੱਥੇ ਧਰਨਾ ਲਾਇਆ। ਸੋ ਉਹਨਾਂ ਨੇ ਕੱਲੀ ਤੁਹਾਡੀ ਫੇਮ ਨਹੀਂ ਦੇਖਣੀ ਕਿ ਤੁਹਾਡੇ ਗਾਣੇ ਦੇ ਕਿੰਨੇ ਵਿਊ ਹੋ ਗਏ ਆ ਜੀ, ਤੁਸੀਂ ਕਿੱਡੀ ਕੁ ਵੱਡੀ ਹਸਤੀ ਹੋ। ਉਹਨਾਂ ਦੇ ਲਈ ਤੁਸੀਂ ਦਰੀ ਵਾਲੇ ਲੋਕ ਆ, ਆ ਕੇ ਬਹਿ ਕੇ ਗੱਲਬਾਤ ਸੁਣੋ। ਤੇ ਉਹ ਇਹ ਵੀ ਨਹੀਂ ਕਹਿੰਦੇ, ਝੂਠ ਨਹੀਂ ਕੋਈ 40 ਸਾਲ ਹੋ ਗਏ, ਉਹ ਤੁਰੇ ਫਿਰਦਿਆਂ ਨੂੰ 40 ਸਾਲ ਹੋ ਗਏ ਕਰਕੇ 40 ਸਾਲ ਕਹਿੰਦੇ ਆ। ਤੇ ਜਿਨ੍ਹਾਂ ਦੇ ਖਿਲਾਫ ਤੁਸੀਂ ਬੋਲ ਰਹੇ ਆ ਕਿ ਫਲਾਨਾ ਬੰਦਾ ਜੀ ਉਹ ਪਤਾ ਨਹੀਂ ਕੌਣ ਆ ਜੀ, ਉਹ ਬਜ਼ੁਰਗ ਤੁਹਾਡੇ ਬਾਪ ਤੋਂ ਉਮਰ ਤੋਂ ਵਿੱਚ ਵੱਡਾ ਆ, ਤੇ ਦੂਜਾ ਉਹ ਸੰਘਰਸ਼ ਕਰ ਰਿਹਾ ਪੰਜਾਬ ਦੀ ਲੜਾਈ ਲਈ। ਸੋ ਉਹਦੇ ਲਈ ਆਪਾਂ ਜਿਹੜੇ ਉਹਨਾਂ ਦੇ ਲਈ ਸ਼ਬਦ ਵਰਤਣੇ ਆ, ਉਹ ਤੁਹਾਡੀ ਡਿਕਸ਼ਨਰੀ ਏਡੀ ਕੁ ਵੱਡੀ ਹੋਣੀ ਚਾਹੀਦੀ ਆ, ਜੇ ਤੁਸੀਂ ਲੋਕ ਗਾਇਕ ਹੋ ਜਾਂ ਲੋਕਾਂ 'ਚ ਵਿਚਰਨ ਵਾਲੇ ਹੋ, ਪਬਲਿਕ ਫਿਗਰ ਹੋ, ਕਿ ਉਹਦੇ ਵਿੱਚ ਉਹਨਾਂ ਦੀ ਰਿਸਪੈਕਟ ਨੂੰ ਰੱਖਦੇ ਹੋਏ ਆਪਣੀ ਗੱਲ ਕਹਿ ਦੋ। ਪਹਿਲੀ ਗੱਲ ਤਾਂ ਇਹ ਗੱਲ ਇੱਥੇ ਕਹਿਣ ਦੀ ਲੋੜ ਨਹੀਂ ਵੀ ਸਾਨੂੰ ਜੀ, ਸਾਨੂੰ ਮੋੜ ਦਿੱਤਾ ਜੀ, ਮੈਂ ਇੱਕ ਚੁਟਕੀ ਤੇ 10,000 ਬੰਦਾ ਇਕੱਠਾ ਕਰ ਲੂੰ। ਉਹ 10,000 ਬੰਦਾ ਇਕੱਠਾ ਕਰਕੇ ਲੈ ਕੇ ਕਿੱਥੇ ਜਾਣਾ ਹੁਣ? ਰੋਜ਼ ਸੱਦੋ ਉਹਨਾਂ ਨੂੰ, ਧਰਨਿਆਂ 'ਚ ਆ ਕੇ ਬਹਿਣ। ਮਤਲਬ ਜੇ 25 ਤਰੀਕ, ਇਹ ਵੀ ਗੱਲ ਹੈ ਕਿ ਸਾਨੂੰ ਤਾਂ 25 ਤਰੀਕ ਨੂੰ ਪਤਾ ਲੱਗ ਗਿਆ ਸੀ ਜੀ ਇਹਨਾਂ ਨੇ ਸਾਡੀ ਸੁਣਨੀ ਨਹੀਂ, ਤੇ ਜੇ 25 ਦਾ ਪਤਾ ਲੱਗ ਗਿਆ ਸੀ ਫਿਰ ਧਰਨੇ 'ਚ ਲੈਣ ਕੀ ਜਾਣਾ ਸੀ? ਇੱਕ ਵੱਖਰੀ ਲਾਈਨ ਖਿੱਚ ਹੀ ਲਈ ਸੀ ਤਾਂ। ਸੋ ਗੱਲ ਇਹ ਆ, ਇਸ ਮੁੱਦੇ ਨੂੰ ਬਾਹਲਾ ਖਿੱਚਣਾ ਨਹੀਂ ਮੈਂ ਚਾਹੁੰਦਾ, ਪਰ ਗੱਲ ਇੱਕੋ ਹੀ ਆ ਕਿ ਸੰਘਰਸ਼ ਦੇ ਵਿੱਚ, ਸੰਘਰਸ਼ ਦੀ ਜਿਹੜੀ ਇਸ ਵਕਤ ਜਿੱਥੇ ਪਹੁੰਚ ਚੁੱਕਾ, ਇਹਨੇ ਕਿਹੜਾ ਰੂਪ ਲੈਣਾ, ਕਿਹੜਾ ਰੰਗ ਲੈਣਾ, ਕਿੱਧਰ ਨੂੰ ਜਾਣਾ, ਕੋਈ ਪਤਾ ਨਹੀਂ। ਸੋ ਇਹਦੇ ਵਿੱਚ ਆਪਣਾ ਟਿੰਡ 'ਚ ਕਾਨਾ ਨਾ ਫਸਾਈਏ, ਅਸੀਂ ਆਪਣਾ ਆਪਣਾ ਰਾਹ ਜਿਹੜਾ ਉਹ ਵੱਖ ਵੱਖ ਨਾ ਕਰੀਏ ਵੀ ਅਸੀਂ ਜਿਹੜਾ ਸਾਨੂੰ ਆਪਣੀ ਹਉਮੈ ਛੱਡ ਦਈਏ। ਸਿੱਧੀ ਗੱਲ ਕਿ ਜੀ ਸਾਨੂੰ ਕਿਸੇ ਨੇ ਆਹ ਗੱਲ ਕਹਿਤੀ ਆ ਤੇ ਅਸੀਂ ਬੜੇ ਗੁੱਸੇ 'ਚ ਆ ਜੀ, ਸਾਡੀ ਇੱਜ਼ਤ ਨਹੀਂ ਜੀ ਕੀਤੀ। ਤੇ ਇਹ ਵੀ ਗੱਲ ਆਖੇ ਜੀ ਸਾਡਾ ਤਾਂ ਆਪਣਾ ਖੇਤੀ ਦਾ ਕੰਮ ਹੈ, ਚੱਲੀ ਜਾਣਾ। ਜਨਾਬ, ਵਹਿਮ ਕੱਢ ਦੇਣਾ। ਅਡਾਨੀ ਅੰਬਾਨੀ ਦੇ ਮੂਹਰੇ ਕਿਸੇ ਦੀ ਵੀ, 20 ਕਿੱਲੇ ਵਾਲੇ ਦੀ, 100 ਵਾਲੇ ਦੀ, 200 ਵਾਲੇ ਦੀ ਵਾਹ ਪੇਸ਼ ਨਹੀਂ ਚੱਲਣੀ। ਭੁੱਲ ਜਾਓ ਕਿ ਤੁਹਾਡੀ ਜਿਹੜੀ ਖੇਤੀ ਉਦਾਂ ਹੀ ਚੱਲੂਗੀ ਤੇ ਬਾਕੀਆਂ ਦੀ ਜ਼ਮੀਨ ਤੇ ਸ਼ਾਇਦ ਇਹ ਸਾਰਾ ਕੁਝ ਹੋਣ ਜਾ ਰਿਹਾ। ਉਹਨਾਂ ਨੇ ਕੋਈ 100 ਜਿਹੜਾ 10-20 ਕਿੱਲੇ ਨਹੀਂ ਵਗਲਣੇ, ਉਹਨਾਂ ਨੇ ਹਜ਼ਾਰਾਂ ਜਿਹੜਾ ਹੈਕਟੇਅਰ ਆ ਉਹ ਇਕੱਠਾ ਜਿਹੜਾ ਉਹ ਵਰਤਣਾ। ਸੋ ਉਹਦੇ ਵਿੱਚ ਤੁਸੀਂ ਵੀ ਬਰਾਬਰ ਦੇ ਰਗੜੇ ਜਾਣਾ ਜਿੰਨਾ ਬਾਕੀਆਂ ਨੇ। ਸੋ ਇਹ ਗੱਲ ਵਹਿਮ ਨਾ ਰੱਖਿਓ ਕਿ ਇਕੱਲਾ ਉਹਨਾਂ ਦੇ ਲਈ ਆ। ਤੇ ਜੇ ਕਿਤੇ ਕਿਸਾਨ ਸੰਘਰਸ਼ ਦੇ ਵਿੱਚ ਅਸੀਂ ਪਹੁੰਚਦੇ ਆ ਜੀ, ਸਾਡੀ ਨੌਜਵਾਨੀ ਦੀ ਕਦਰ ਨਹੀਂ ਕਰਦੇ, ਸਾਨੂੰ ਇਦਾਂ ਕਹਿੰਦੇ ਆ। ਜਿੰਨੇ ਗਾਇਕ ਆਉਂਦੇ ਆ, ਉਹਨਾਂ ਸਾਰਿਆਂ ਨੂੰ ਪੁੱਛ ਕੇ ਵੇਖ ਲਿਓ, ਬਹੁਤ ਵਾਰੀ ਉਹਨਾਂ ਦੇ ਨਾਲ ਇਹ ਗੱਲਾਂ ਵਾਪਰੀਆਂ ਹੋਣਗੀਆਂ, ਪਰ ਕਿਸੇ ਨੇ ਇਹ ਗੱਲ ਕਹੀ ਨਹੀਂ ਆ ਕੇ, ਕਿਉਂਕਿ ਹਰ ਇੱਕ ਬੰਦਾ ਸੋਚਦਾ ਕਿ ਸੰਘਰਸ਼ ਲੜ ਰਹੇ ਆ ਅਸੀਂ, ਇੱਥੇ ਹਉਮੈ ਦੀ ਲੜਾਈ ਨਹੀਂ ਲੜ ਰਹੇ ਕਿ ਅਸੀਂ ਘਰ ਦੇ ਵਿੱਚ ਏਸੀ ਲਾ ਕੇ ਪਿੱਛੇ ਤੇ ਬਹਿ ਜਾਈਏ ਫੋਨ ਦੇ ਮੂਹਰੇ ਲਾਈਵ ਹੋ ਕੇ ਜੀ ਸਾਨੂੰ ਇਦਾਂ ਕਹਿਤਾ ਜੀ, ਸਾਨੂੰ ਉਹ ਕਹਿਤਾ ਜੀ। ਇਹ ਬੱਚਿਆਂ ਵਾਲੀਆਂ ਹਰਕਤਾਂ ਹੁੰਦੀਆਂ ਤੇ ਬਿਲਕੁਲ ਜਿਹੜਾ ਉਹ ਕੀ ਕਹਾਂ ਕਿ ਛੋਟੀ ਸੋਚ ਦੀਆਂ ਗੱਲਾਂ ਨੇ। ਜਦੋਂ ਵੱਡੀ ਪਿਕਚਰ ਦੇ ਤੌਰ ਦੇ ਉੱਤੇ ਸੋਚੋ, ਬਹੁਤ ਗੱਲਾਂ ਸਾਨੂੰ ਇਗਨੋਰ ਕਰਨੀਆਂ ਪੈ ਜਾਂਦੀਆਂ ਸੰਘਰਸ਼ ਕਰਕੇ, ਲੋਕ ਏਕਤਾ ਕਰਕੇ, ਲੋਕਾਂ ਦੇ ਇਸ ਵੱਡੇ ਸੰਘਰਸ਼ ਕਰਕੇ। ਸੋ ਆਸ ਆ ਕਿ ਆਪਣਾ ਟਿੰਡ ਚੋਂ ਕਾਨਾ ਗਾਂਹ ਤੋਂ ਨਹੀਂ ਫਸਾਉਂਗੇ। ਪਰ ਕਈ ਬੰਦੇ, ਜਿਵੇਂ ਸ਼ੁਰੂ 'ਚ ਕਿਹਾ ਸੀ ਕਿ ਵਾਰਸ ਸ਼ਾਹ ਨਾਂ ਆਦਤਾਂ ਜਾਂਦੀਆਂ ਨੇ, ਭਾਵੇਂ ਕੱਟੀਏ ਪੋਰੀਆਂ ਪੋਰੀਆਂ ਜੀ। ਇਹਨਾਂ ਨੇ ਆਪਣਾ, ਕੁਝ ਲੋਕਾਂ ਨੇ ਹਮੇਸ਼ਾ ਹੀ ਆਪਣਾ ਰਾਹ ਵੱਖਰਾ ਬਗਲਣਾ ਹੁੰਦਾ, ਦੇਖਿਆ ਕਿ ਖਬਰਾਂ ਦੇ ਵਿੱਚ ਅਸੀਂ ਘੱਟ ਆ, ਬਾਕੀ ਜ਼ਿਆਦਾ ਛਾ ਰਹੇ ਆ। ਸੋ ਇਦਾਂ ਦੀ ਗੱਲ ਵਿੱਚ ਛੁਰਲੀ ਛੱਡਣੀ ਆ, ਜਿਹਦਾ ਨਾ ਮੂੰਹ ਹੋਵੇ ਨਾ ਸਿਰ ਹੋਵੇ, ਕਿ ਸਾਡੇ ਪਿੱਛੇ ਲੋਕ ਬੜੇ ਆ ਜੀ, ਸਾਨੂੰ ਸਾਡੇ ਤੋਂ ਖਤਰਾ ਕੀ ਪੈ ਜਾਂਦਾ? ਜਨਾਬ, ਖਤਰਾ ਤੁਹਾਡੇ ਤੋਂ ਨਹੀਂ, ਖਤਰਾ ਪੂਰੀ ਪੰਜਾਬ ਦੀ ਜ਼ਮੀਨ ਨੂੰ ਇਸ ਵੇਲੇ ਕਾਰਪੋਰੇਟ ਤੋਂ ਆ। ਮਾਈਕ ਤੋਂ ਖਤਰਾ ਕਿਹਨੂੰ ਪੈ ਜਾਊਗਾ ਦੱਸੋ? ਜੇ ਬੋਲਣ ਦਾ ਸ਼ੌਂਕ ਆ, ਸ਼ੰਭੂ ਬਾਰਡਰ ਤੇ ਚੱਲ ਜਾਓ, ਜਾ ਕੇ ਉੱਥੇ ਬੋਲ ਲਓ ਜੋ ਬੋਲਣਾ। ਖੁੱਲ੍ਹਾ ਟਾਈਮ ਉੱਥੇ ਦੇ ਦਿੰਦੇ ਲੋਕ, ਦੇਖੇ ਜਾ ਕੇ। ਸੋ ਆਪਾਂ ਇੱਕ ਦਿਨ ਘਰੋਂ ਨਿਕਲ ਕੇ ਇਦਾਂ ਜਿਹੜੇ ਆ ਉਹ ਰੋਬਨ ਹੁੱਡ ਨਾ ਬਣ ਜਾਈਏ ਕਿ ਸਾਨੂੰ VIP treatment ਮਿਲਣਾ ਚਾਹੀਦਾ ਜੀ, ਸਾਡਾ ਨਾਂ ਨਹੀਂ ਲਿਆ ਜੀ, ਸਾਨੂੰ ਆਹ ਕਹਿਤਾ। ਬਜ਼ੁਰਗ ਨੇ ਕਹਿਤਾ ਸੀ, ਥੋੜ੍ਹਾ ਜਿਹਾ ਵੱਡਾ ਦਿਲ ਰੱਖ ਕੇ ਜਰਨਾ ਸਿੱਖੋ ਜਨਾਬ। ਅੱਗੇ ਤੁਹਾਨੂੰ ਯਾਦ ਹੋਣਾ ਕਿ 5 ਅਪ੍ਰੈਲ 2011 ਤਰੀਕ ਨੂੰ ਇੱਕ ਭੁੱਖ ਹੜਤਾਲ ਰੱਖੀ ਗਈ ਸੀ ਇੰਡੀਆ ਅਗੇਂਸਟ ਕਰਪਸ਼ਨ ਦੇ ਨਾਮ ਦੇ ਉੱਤੇ। ਉਹਦਾ ਮੁੱਢ ਬੰਨ੍ਹਿਆ ਸੀ ਅੰਨਾ ਹਜ਼ਾਰੇ ਹੋਣੀਂ। ਅੰਨਾ ਹਜ਼ਾਰੇ ਹੋਣੀਂ ਜਿਹੜੇ ਆ, ਉਹ ਸੰਘਰਸ਼ ਉਹਨਾਂ ਨੇ ਬੜਾ ਤਕੜਾ ਕੀਤਾ ਸੀ। ਉਹਨਾਂ ਦੇ ਚੇਲੇ ਜਿਹੜੇ ਆ ਅਰਵਿੰਦ ਕੇਜਰੀਵਾਲ, ਉਹਨਾਂ ਨੇ ਤਾਂ ਫਿਰ ਚੋਣ ਲੜ ਲਈ ਸੀ ਤੇ ਉਹ ਦਿੱਲੀ ਦੇ ਵਿੱਚ ਨੇ, ਹੁਣ ਮੁੱਖ ਮੰਤਰੀ ਨੇ। ਪਰ ਵੱਖ-ਵੱਖ ਲੜਾਈਆਂ ਲੜਨੇ ਵਾਲੇ ਅੰਨਾ ਹਜ਼ਾਰੇ ਇਹਨੇ ਪਿਛਲੇ ਸਮੇਂ ਤੋਂ ਲਗਾਤਾਰ ਚੁੱਪ ਨੇ। ਉਹਨਾਂ ਨੇ ਇਸ ਕਿਸਾਨੀ ਸੰਘਰਸ਼ ਦੇ ਬਾਬਤ ਕੋਈ ਇੱਕ ਲਫ਼ਜ਼ ਵੀ ਹਾਲੇ ਤੱਕ ਨਹੀਂ ਕਿਹਾ, ਜੋ ਬਹੁਤ ਸਾਰੇ ਲੋਕਾਂ ਨੂੰ ਰੜਕ ਰਿਹਾ। ਲੋਕ ਇਹ ਵੀ ਸਵਾਲ ਕਰਦੇ ਆ ਕਿ ਕਾਸ਼ ਕਿਤੇ ਰੱਬ ਕਰੇ ਵੀ ਇੱਥੇ ਮਨਮੋਹਨ ਸਿੰਘ ਦੀ ਸਰਕਾਰ ਹੁੰਦੀ, ਉਹ ਇਦਾਂ ਦਾ ਫੈਸਲਾ ਕਰਦੀ ਤੇ ਸ਼ਾਇਦ ਜਿਹੜੇ ਅੰਨਾ ਹਜ਼ਾਰੇ ਆ ਉਹਨਾਂ ਦੇ ਅੰਦਰ ਦਾ ਦਰਦ ਜਾਗਦਾ।
ਕਿਉਂਕਿ ਉਸ ਸੰਘਰਸ਼ ਤੋਂ ਬਾਅਦ, ਉਹ ਸੰਘਰਸ਼ ਜਦੋਂ ਚੱਲ ਰਿਹਾ ਸੀ, ਉਹਦੇ ਵਿੱਚ ਉਮਾ ਭਾਰਤੀ, ਜਿਹੜੇ ਆਪਣੇ ਕਿਰਨ ਬੇਦੀ ਆ, ਅਰਵਿੰਦ ਕੇਜਰੀਵਾਲ, ਬਹੁਤ ਸਾਰੇ ਲੋਕ ਉੱਥੇ ਸੀ, ਉਹ ਸਾਰੇ ਭਾਜਪਾ ਦੇ ਵਿੱਚ ਚਲੇ ਗਏ ਨੇ। ਬਾਅਦ ਦੇ ਵਿੱਚ ਇਹ ਦੋਸ਼ ਵੀ ਲੱਗਦਾ ਰਿਹਾ, ਅੰਨਾ ਹਜ਼ਾਰੇ ਉਹਨਾਂ ਦੇ ਬਾਬਤ ਖਬਰਾਂ ਨਿਕਲਦੀਆਂ ਰਹੀਆਂ ਕਿ ਆਰਐਸਐਸ ਜਿਹੜੀ ਸਾਰੀ ਇਸ ਦੇ ਪਿੱਛੇ ਪਲੈਨਿੰਗ ਸੀ ਕੀਤੀ। ਜਾ ਕੇ ਜਦੋਂ ਜੇ ਤੁਸੀਂ ਪੜ੍ਹਦੇ ਖਬਰਾਂ, ਜਾ ਕੇ ਸਰਚ ਕਰ ਸਕਦੇ ਆ ਕਿ ਸਾਰਾ ਸੰਘਰਸ਼ ਦੇ ਪਿੱਛੇ ਆਰਐਸਐਸ ਕੰਮ ਕਰ ਰਹੀ ਸੀ। ਸੋ ਹੁਣ ਅੱਜ ਸਵਾਲ ਲੋਕ ਪੁੱਛਣਗੇ ਕਿ ਅੰਨਾ ਹਜ਼ਾਰੇ ਜੋ ਹਮੇਸ਼ਾ ਕਿਸਾਨਾਂ ਦੀ, ਗਰੀਬਾਂ ਦੀ, ਮਜ਼ਦੂਰਾਂ ਦੀ ਜਾਂ ਸਰਕਾਰ ਦੇ ਭ੍ਰਿਸ਼ਟਾਚਾਰ ਦੀ ਗੱਲ ਕਰਦੇ ਸੀ, ਤੇ ਅੱਜ ਜਦੋਂ ਏਡੀ ਵੱਡੀ ਵਿਪਤਾ ਪੰਜਾਬ ਤੇ ਪੂਰੇ ਦੇਸ਼ ਦੇ ਕਿਸਾਨਾਂ ਦੇ ਸਿਰ ਆਣ ਬਣੀ ਆ, ਤੇ ਉਹ ਰਾਲੇਗਣ ਸਿੱਧੀ ਜਿਹੜਾ ਆਪਣਾ ਪਿੰਡ ਆ, ਉੱਥੇ ਕਿਉਂ ਨਹੀਂ ਹਾਲੇ ਬੈਠੇ ਤੇ ਕਿਉਂ ਨਹੀਂ ਹਾਲੇ ਤੱਕ ਇੱਕ ਵੀ ਬਿਆਨ ਦਿੱਤਾ? ਅਰਵਿੰਦ ਕੇਜਰੀਵਾਲ ਉਹਨਾਂ ਨੇ ਬਿਆਨ ਦੇ ਦਿੱਤਾ। ਉਹ ਬਿਆਨ ਵੀ ਦੇਣ ਦੇ ਲਈ ਇਹ ਪੰਜਾਬ ਆਮ ਆਦਮੀ ਪਾਰਟੀ ਵਾਲਿਆਂ ਨੂੰ ਪੁੱਛ ਕੇ ਦੇਖੋ ਕਿ ਕਿੰਨੀ ਕੁ ਮੁਸ਼ੱਕਤ ਉਹਨਾਂ ਨੇ ਕੀਤੀ ਹੋਏਗੀ, ਕਿਉਂਕਿ ਪੰਜਾਬ ਦੇ ਵਿੱਚ ਲੋਕ ਇਸ ਗੱਲ ਦਾ ਸਵਾਲ ਕਰ ਰਹੇ ਸੀ ਕਿ ਅਰਵਿੰਦ ਕੇਜਰੀਵਾਲ ਕਿਉਂ ਨਹੀਂ ਬੋਲੇ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਵੇਖਿਆ ਸੀ ਕਿ ਧਾਰਾ 370 ਹੋਵੇ ਜਾਂ CAA ਦੀ ਗੱਲ ਹੋਵੇ ਜਾਂ NRC ਦੀ ਗੱਲ ਹੋਵੇ, ਹਮੇਸ਼ਾ ਅਰਵਿੰਦ ਕੇਜਰੀਵਾਲ ਨੇ ਹਮਾਇਤ ਕੀਤੀ ਸੀ। ਸ਼ਾਹੀਨ ਬਾਗ ਦੇ ਇੰਨਾ ਚਿਰ ਲੰਬੇ ਚੱਲੇ ਸੰਘਰਸ਼ ਦੇ ਵਿੱਚ ਵੀ ਉਹ ਨਹੀਂ ਗਏ ਸੀ। ਸੋ ਵੱਖ-ਵੱਖ ਕਾਰਨ ਜਿਹੜੇ ਆ ਉਹ ਹੁੰਦੇ ਨੇ। ਉਹਦੇ ਵਿੱਚ ਚਲੋ ਅਰਵਿੰਦ ਕੇਜਰੀਵਾਲ ਨੇ ਤਾਂ ਦੋ ਸ਼ਬਦ ਕਹਿ ਤੇ, ਪਰ ਅੰਨਾ ਹਜ਼ਾਰੇ ਦੀ ਚੁੱਪੀ ਇਸ ਵਕਤ ਬਹੁਤ ਸਾਰੇ ਲੋਕਾਂ ਨੂੰ। ਸਤਿ ਸ਼੍ਰੀ ਅਕਾਲ ਜੀ, ਮੈਂ ਵਰਿੰਦਰਪਾਲ ਸਿੰਘ ਗਿੱਲ। ਵਾਰਸ ਸ਼ਾਹ ਦੀ ਇੱਕ ਗੱਲ ਆਪਾਂ ਵਾਰ-ਵਾਰ ਗੱਲਬਾਤ ਦੇ ਵਿੱਚ ਵਰਤਦੇ ਹਾਂ ਕਿ ਵਾਰਸ ਸ਼ਾਹ ਨਾਂ ਆਦਤਾ ਜਾਂਦੀਆਂ ਨੇ, ਭਾਵੇਂ ਕੱਟੀਏ ਪੋਰੀਆਂ ਪੋਰੀਆਂ ਜੀ। ਇਹ ਗੱਲ ਆਪਾਂ ਉਹਨਾਂ ਲਈ ਵਰਤਦੇ ਹੁੰਦੇ ਆ ਜਿਹੜੇ ਬੰਦੇ ਆਪਣੀ ਆਦਤ ਤੋਂ ਮਜਬੂਰ ਹੋਣ। ਉਹਨਾਂ ਲਈ ਕਈ ਵਾਰੀ ਆਪਾਂ ਇਹ ਵੀ ਗੱਲ ਵਰਤ ਲੈਂਦੇ ਆ ਕਿ ਇਹ ਵਿਅਕਤੀ ਨੇ ਹਮੇਸ਼ਾ ਆਪਣਾ ਹੀ ਟਿੰਡ 'ਚ ਕਾਨਾ ਫਸਾ ਕੇ ਰੱਖਣਾ ਹੁੰਦਾ। ਮਤਲਬ ਸਾਰੀ ਦੁਨੀਆ ਜਦੋਂ ਜਰਨੈਲੀ ਸੜਕ ਦੇ ਉੱਤੇ ਜਾਂਦੀ ਹੋਵੇ, ਉਸ ਵਿਅਕਤੀ ਨੇ ਉਹਦੇ ਵਿੱਚੋਂ ਵੱਖਰਾ ਹੀ ਮੋੜ ਕੱਟ ਜਾਣਾ ਹੁੰਦਾ ਕਿ ਨਹੀਂ, ਆਹ ਰਾਹ ਉਧਰ ਨੂੰ ਸਹੀ ਜਾਂਦਾ। ਮਤਲਬ ਸਾਰੀ ਦੁਨੀਆ ਉਧਰ ਨੂੰ ਵੇਖਣ ਲੱਗ ਪਵੇ। ਤੇ ਸਾਡੇ ਕੋਲ ਸੁੱਖ ਨਾਲ ਪੰਜਾਬੀਆਂ ਦੇ ਕੋਲ ਇਦਾਂ ਦੇ ਵਿਅਕਤੀਆਂ ਦੀ ਭਰਮਾਰ ਆ। ਪੰਜਾਬ ਦੇ ਵਿੱਚ ਨੌਜਵਾਨ, ਬਜ਼ੁਰਗ, ਮਾਤਾਵਾਂ, ਬੱਚੇ ਤੱਕ ਟੋਲ ਪਲਾਜ਼ਿਆਂ ਦੇ ਉੱਤੇ, ਪੈਟਰੋਲ ਪੰਪਾਂ ਦੇ ਉੱਤੇ ਤੇ ਰਿਲਾਇੰਸ ਦੇ ਵੱਡੇ ਵੱਡੇ ਜਿਹੜੇ ਮਾਲ ਆ, ਉਹਨਾਂ ਦੇ ਬਾਹਰ ਬੈਠੇ ਆ, ਸੰਘਰਸ਼ ਕਰ ਰਹੇ ਆ, ਦਿਨ ਰਾਤ ਇੱਕ ਕੀਤਾ ਹੋਇਆ। ਉਹ ਇਸੇ ਕਰਕੇ ਕੀਤਾ ਆ ਕਿ ਉਹਨਾਂ ਨੇ ਇੱਕ ਉਸ ਤੋਤੇ ਦੀ ਧੌਣ ਨੂੰ ਹੱਥ ਪਾਇਆ ਜਿਸ ਤੋਤੇ ਵਿੱਚ ਸਰਕਾਰ ਦੀ ਜਾਨ ਵਸਦੀ ਆ।
ਸਰਕਾਰ ਦੀ ਜਾਨ ਕਾਰਪੋਰੇਟ ਵਿੱਚ ਵਸਦੀ ਆ ਤੇ ਕਾਰਪੋਰੇਟ ਲਈ ਕੀ ਆ? ਪੈਸਾ ਹੀ ਸਭ ਕੁਝ ਆ। ਤੇ ਪੈਸੇ ਦਾ ਜਿਹੜਾ ਨੁਕਸਾਨ ਪਿਛਲੇ ਦਿਨਾਂ ਤੋਂ ਲਗਾਤਾਰ ਟੋਲ ਪਲਾਜ਼ਿਆਂ ਦੇ ਉੱਤੋਂ, ਵੱਡੇ ਵੱਡੇ ਮਾਲਾਂ ਦੇ ਉੱਤੋਂ, ਪੰਪਾਂ ਦੇ ਉੱਤੋਂ ਲਗਾਤਾਰ ਹੋ ਰਿਹਾ। ਸੋ ਸੱਟ ਤਾਂ ਵੱਜ ਰਹੀ ਆ, ਬੇਸ਼ੱਕ ਕੋਈ ਜਿਹੜਾ ਉਹ ਸ਼ੋਅ ਨਾ ਕਰੇ, ਸਰਕਾਰ ਸਿੱਧਾ ਵੀ ਨਹੀਂ ਕਹਿ ਸਕਦੀ ਹੁਣ ਕਿ ਸਾਨੂੰ ਬਹੁਤ ਦਰਦ ਆ ਜੀ ਇਹਨਾਂ ਦਾ, ਇਹ ਕਿਸੇ ਤਰ੍ਹਾਂ ਇਹ ਕੰਮ ਪਰੇ ਕੀਤਾ ਜਾਵੇ। ਕੋਸ਼ਿਸ਼ਾਂ ਵੱਖ ਵੱਖ ਢੰਗ ਤਰੀਕਿਆਂ ਦੇ ਨਾਲ ਜਾਰੀ ਆ। ਇਸ ਸੰਘਰਸ਼ ਦੇ ਵਿੱਚ ਜਿੱਥੇ ਵੱਖ-ਵੱਖ ਲੋਕ ਸੰਘਰਸ਼ ਦਾ ਹਿੱਸਾ ਬਣੇ, ਉੱਥੇ ਸਾਡੇ ਪੰਜਾਬੀ ਗਾਇਕ ਵੀ ਬਣੇ, ਜਿਹੜੇ ਚੱਕ ਲਓ ਰੱਖ ਲਓ ਕਰਦੇ ਸੀ। ਜੱਟ ਨੇ ਬੰਦਾ ਮਾਰਤਾ, ਜੱਟ ਨੇ ਦਨਾਲੀ ਚੱਕ ਲਈ, ਜੱਟ ਨੇ ਜੀਪ ਲੈ ਲਈ ਆ, ਜੱਟ ਨੇ ਫੋਰਡ ਲੈ ਲਿਆ ਆ, ਜੱਟ ਨੇ ਕੱਦੂ ਦੇ ਵਿੱਚ ਟਰੈਕਟਰ ਵਾੜ ਦਿੱਤਾ ਆ, ਫੋਰਚੂਨਰ ਵਾੜਤੀ ਆ। ਉਹ ਲੋਕਾਂ ਨੇ ਹੁਣ ਕੁਝ ਚੰਗੇ ਗੀਤ ਸਾਰੇ ਲੋਕਾਂ ਨੇ ਗਾਏ ਨੇ, ਵਿੱਚ ਚੰਗੇ ਵੀ ਨੇ ਬਹੁਤ ਜ਼ਿਆਦਾ ਜਿਹੜੇ ਮਾੜਾ ਨਹੀਂ ਗਾਉਂਦੇ, ਪਰ ਹੁਣ ਕੁਝ ਉਦਾਂ ਦੇ ਲੋਕ ਵੀ ਸੰਘਰਸ਼ ਦੇ ਵਿੱਚ ਆਏ ਨੇ। ਚਲੋ ਜੀ ਆਇਆਂ ਨੂੰ। ਪਰ ਆਪਾਂ ਇੱਕ ਪਿਛਲੇ ਦਿਨੀਂ ਵੀਡੀਓ ਵਾਇਰਲ ਹੋਈ ਵੇਖੀ ਸੀ, ਜਿਹਦੇ ਵਿੱਚ ਹਰਭਜਨ ਮਾਨ ਹੁਣੀ ਇੱਕ ਧਰਨੇ ਦੇ ਉੱਤੇ ਪਹੁੰਚਦੇ ਆ ਤੇ ਸਟੇਜ ਦੇ ਉੱਤੋਂ ਅਨਾਉਂਸ ਕੀਤਾ ਜਾਂਦਾ ਕਿ ਤੁਸੀਂ ਬੈਠ ਜਾਓ। ਹਰਭਜਨ ਮਾਨ ਹੁਣੀ ਬੜੀ ਹਲੀਮੀ ਦੇ ਨਾਲ ਕਹਿੰਦੇ ਆ ਕਿ ਮੈਂ ਬੈਠ ਜਾਂਦਾ, ਪਰ ਫਿਰ ਵੀ ਉਹਨਾਂ ਨੂੰ ਇੱਕ ਵਾਰੀ ਫਿਰ ਕਿਹਾ ਜਾਂਦਾ ਕਿ ਬੈਠੋ ਤੁਸੀਂ। ਉਹ ਕਹਿੰਦੇ ਜੀ ਬਹਿ ਜਾਂਦੇ ਆ। ਲੋਕਾਂ ਨੇ ਆਪਣੀ ਵੱਖ-ਵੱਖ ਪ੍ਰਤੀਕਿਰਿਆ ਉਹਦੇ ਉੱਤੇ ਦਿੱਤੀ, ਪਰ ਹਰਭਜਨ ਮਾਨ ਹੁਣੀ ਉੱਥੋਂ ਘਰ ਗਏ ਆਪਣੇ ਤੇ ਉਹਨਾਂ ਨੇ ਇਸ ਗੱਲਬਾਤ ਨੂੰ ਇਸ ਤੋਂ ਅੱਗੇ ਨਹੀਂ ਵਧਾਇਆ। ਜਦੋਂ ਆਪਾਂ ਸੰਘਰਸ਼ ਲੜਦੇ ਹਾਂ, ਜਦੋਂ ਆਪਾਂ ਕੋਈ ਵੱਡੀ ਗੱਲ ਜਿਹੜੀ ਉਹ ਲੜਦੇ ਹਾਂ, ਉਹਦੇ ਵਿੱਚ ਨਿੱਕੀਆਂ ਨਿੱਕੀਆਂ ਗੱਲਾਂ ਹੁੰਦੀਆਂ। ਜਿਵੇਂ ਕਿਹਾ ਜਾਂਦਾ ਕਿ ਵੱਡੇ ਵੱਡੇ ਸ਼ਹਿਰਾਂ ਵਿੱਚ ਛੋਟੀਆਂ ਛੋਟੀਆਂ ਗੱਲਾਂ ਹੁੰਦੀਆਂ ਰਹਿੰਦੀਆਂ। ਇਹਨਾਂ ਛੋਟੀਆਂ ਗੱਲਾਂ ਨੂੰ ਜੇ ਆਪਾਂ ਵੱਡਾ ਬਣਾਉਣ ਲੱਗ ਪਈਏ ਤੇ ਤੁਹਾਡੀ ਸੂਝ ਉੱਤੇ ਵੀ ਸਵਾਲ ਹੁੰਦਾ। ਜਿਵੇਂ ਕਿ ਨਰਿੰਦਰ ਸਿੰਘ ਕਪੂਰ ਕਹਿੰਦੇ ਨੇ ਕਿ ਸੂਝ ਹੈ ਜਿਹੜੀ, ਉਹ ਤੁਹਾਡੇ ਕੋਲ ਸਭ ਤੋਂ ਵਧੀਆ ਮੌਕੇ ਦਾ ਹਥਿਆਰ ਆ ਕਿ ਤੁਸੀਂ ਕਿਵੇਂ ਵਰਤਦੇ ਆ ਉਹਨੂੰ। ਉਹਨਾਂ ਦੇ ਕੋਲ ਵੀ ਮੋਬਾਈਲ ਫੋਨ ਆ, ਉਹਨਾਂ ਦੇ ਕੋਲ ਵੀ ਫੇਸਬੁੱਕ ਉੱਤੇ ਲੱਖਾਂ ਫਾਲੋਅਰ ਆ, ਇੰਸਟਾਗ੍ਰਾਮ ਦੇ ਉੱਤੇ ਫਾਲੋਅਰ ਆ। ਉਹ ਵੀ ਘਰ ਜਾ ਕੇ ਲਾਈਵ ਹੋ ਸਕਦੇ ਸੀ, ਜੀ ਮੈਂ ਤਾਂ ਬਹਿਣ ਹੀ ਲੱਗਾ ਸੀ ਜੀ, ਮੈਨੂੰ ਇਦਾਂ ਕਹਿ ਦਿੱਤਾ ਗਿਆ, ਮੇਰੇ ਕੋਲ ਬੰਦੇ ਬੜੇ ਆ, ਮੇਰੇ ਨਾਲ ਦੁਨੀਆ ਬੜੀ ਜੁੜੀ ਆ। ਹਾਲਾਂਕਿ ਇਹ ਗੱਲਾਂ ਕਹਿਣ ਦੀ ਉਹਨਾਂ ਨੂੰ ਲੋੜ ਨਹੀਂ। ਸਾਨੂੰ ਸਾਰਿਆਂ ਨੂੰ ਪਤਾ ਕਿ ਪੰਜਾਬੀ ਸਿਨੇਮਾ ਜਦੋਂ ਬਿਲਕੁਲ ਧਰਾਤਲ ਵੱਲ ਜਾ ਚੁੱਕਾ ਸੀ, ਉਹਨੂੰ ਵਾਪਸ ਖਿੱਚ ਕੇ ਲਿਆਂਦਾ ਹਰਭਜਨ ਮਾਨ ਹੁਣੀ, ਹਮੇਸ਼ਾ ਚੰਗਾ ਗਾਇਆ, ਪਰ ਉਹ ਇਸ ਗੱਲ ਨੂੰ ਅੱਗੇ ਲੰਘ ਗਏ। ਇਹ ਗੱਲ ਉਹਨਾਂ ਨੇ ਇਹ ਸਭ ਕੁਝ ਨਹੀਂ ਕੀਤਾ ਤੇ ਅਗਲੇ ਦਿਨ ਆਪਣੇ ਬੇਟੇ ਦੇ ਨਾਲ ਫਿਰ ਸੰਘਰਸ਼ ਦੇ ਵਿੱਚ ਆ ਕੇ ਪਹੁੰਚ ਗਏ। ਇਹ ਵੀ ਨਹੀਂ ਕਿ ਮੈਂ ਰੁੱਸ ਕੇ ਬਹਿ ਗਿਆ ਕਿ ਮੈਂ ਨਹੀਂ ਆਉਂਦਾ ਜੀ। ਮਤਲਬ ਉਹ ਗੱਲ ਸਮਝਦੇ ਆ ਕਿ ਸੰਘਰਸ਼ ਹੈ ਜਿਹੜਾ ਉਹ ਇਸ ਵਕਤ ਉੱਥੇ ਪਹੁੰਚ ਚੁੱਕਾ ਕਿ ਆਪਾਂ ਨਿੱਕੀਆਂ ਨਿੱਕੀਆਂ ਗੱਲਾਂ ਇਗਨੋਰ ਕਰਨੀਆਂ ਪੈਣੀਆਂ ਸਾਨੂੰ। ਤੇ ਇਹ ਇਕੱਲੀ ਉਹਨਾਂ ਦੇ ਨਾਲ ਨਹੀਂ, ਹੋਰ ਵੀ ਬਹੁਤ ਸਾਰੇ ਗਾਇਕਾਂ ਦੇ ਨਾਲ ਜਾਂ ਜਿਹੜੇ ਨਾਲ ਤੁਰੇ ਨੇ, ਚਾਹੇ ਲੱਖਾ ਸਿਧਾਣਾ ਹੋਣ ਜਾਂ ਹੋਰ ਹੋਣ, ਉਹਨਾਂ ਦੇ ਨਾਲ ਵਾਪਰੀਆਂ ਹੋ ਸਕਦੀਆਂ। ਸਾਡੇ ਬਜ਼ੁਰਗ ਨੇ ਉਹ। ਪਰ ਇੱਕ ਅੱਜ ਮੈਂ ਦੇਖਿਆ ਕਿ ਲਾਈਵ ਵਿਅਕਤੀ ਹੋਏ ਨੇ। ਉਹ ਪਹਿਲੀ ਵਾਰੀ ਲਾਈਵ ਤਾਂ ਨਹੀਂ ਹੋਏ, ਜਿੰਨੀ ਵਾਰੀ ਲਾਈਵ ਹੁੰਦੇ ਨੇ ਉਹਦੇ ਉੱਤੇ ਖਬਰਾਂ ਬਣਦੀਆਂ ਹੀ ਨੇ। ਉਹ ਫਿਰ ਲਾਈਵ ਹੋਏ ਨੇ ਜਨਾਬ। ਉਹਨਾਂ ਨੇ ਲਾਈਵ ਹੋ ਕੇ ਬੜਾ ਤਕੜਾ ਇੱਕ ਰੰਜ ਕੱਢਿਆ। ਉਹ ਕਹਿੰਦੇ ਕਿ ਮੈਂ ਗਿਆ ਸੰਘਰਸ਼ ਦੇ ਵਿੱਚ ਤੇ ਸੰਘਰਸ਼ ਦੇ ਵਿੱਚ ਸਟੇਜ ਉੱਤੋਂ ਕਹਿ ਦਿੱਤਾ ਗਿਆ ਕਿ ਤੁਹਾਨੂੰ ਅਸੀਂ ਮਾਈਕ ਨਹੀਂ ਦੇਣਾ ਜੀ, ਬਹਿ ਕੇ ਸੁਣੋ ਸਾਨੂੰ, ਸਾਨੂੰ 40 ਸਾਲ ਹੋ ਗਏ। ਹੁਣ ਸਵਾਲ ਇਹ ਆ ਕਿ 5 ਜਿਹੜੀ ਆ ਜੂਨ ਨੂੰ ਇਹ ਆਰਡੀਨੈਂਸ ਆਏ ਆ, ਉਸ ਤੋਂ ਬਾਅਦ ਸੰਘਰਸ਼ ਸ਼ੁਰੂ ਹੋ ਗਿਆ। ਜਿਹੜੇ ਬਜ਼ੁਰਗ ਮਾਤਾਵਾਂ ਪਿਛਲੇ 2 ਮਹੀਨਿਆਂ ਤੋਂ ਸੜਕਾਂ ਤੇ ਆ ਜਾਂ ਪਿਛਲੇ 20 ਦਿਨਾਂ ਤੋਂ ਆਪਣਾ ਘਰ-ਬਾਰ ਛੱਡ ਕੇ ਬਿਲਕੁਲ ਟੋਲ ਪਲਾਜ਼ਿਆਂ ਤੇ ਪੰਪਾਂ ਤੇ ਆ, ਤੇ ਅਸੀਂ ਉਹਨਾਂ ਦੇ ਨਾਲ ਰੰਜ ਕਰ ਲਈਏ ਜਾ ਕੇ ਬਹਿ ਕੇ ਇੱਕ ਦਿਹਾੜੀ ਕਿ ਭਾਈ ਤੁਹਾਨੂੰ ਸਾਡੀ ਕਦਰ ਨਹੀਂ, ਸਾਡੇ ਨਾਲ 10,000 ਬੰਦਾ ਤੁਰਿਆ ਫਿਰਦਾ ਮਗਰ ਸਾਡੇ, ਸਾਡੇ ਨਾਲ ਤਾਂ ਦੁਨੀਆ ਬੜੀ ਜੁੜੀ ਆ, ਅਸੀਂ ਸੰਘਰਸ਼ ਦਾ ਹਿੱਸਾ ਬਣਨਾ ਹੈ, ਤੁਸੀਂ ਸਾਨੂੰ ਆਹ ਕਹੀ ਜਾਂਦੇ ਆ। ਉਹਨਾਂ ਕਹਿਣਾ ਕਿ ਉਹਨਾਂ ਨੇ ਸਾਡੀ ਉੱਥੇ ਬੇਇੱਜ਼ਤੀ ਕੀਤੀ ਜੀ। ਬੇਇੱਜ਼ਤੀ ਮਤਲਬ ਇਹ ਕੀਤੀ ਕਿ ਸਾਨੂੰ ਮਾਈਕ ਨਹੀਂ ਦੇਣਾ। ਉਹ ਕਹਿੰਦੇ ਕਿ ਅਸੀਂ ਥੱਲੇ ਬਹਿ ਕੇ ਉੱਥੋਂ ਵਾਪਸ ਮੁੜ ਆਏ। ਤੇ ਨਾਲ ਦੀ ਨਾਲ ਇਹ ਵੀ ਕਹਿ ਦਿੱਤਾ ਕਿ ਜਿਹੜਾ 25 ਤਰੀਕ ਨੂੰ ਵੱਖ ਧਰਨਾ ਲਗਾਇਆ ਸੀ, ਉਹ ਵੀ ਜਿਹੜਾ ਸੰਘਰਸ਼ ਨੂੰ ਤਾਰਪੀਡੋ ਕਰਨੇ ਦੀ ਗੱਲ ਸੀ। ਤੇ ਉਹ ਤਾਂ ਗੱਲ ਸਾਫ਼ ਹੀ ਹੈ, ਸਾਰਿਆਂ ਨੂੰ ਪਤਾ ਹੀ ਆ। ਸਾਰੀ ਦੁਨੀਆ, ਜਿਵੇਂ ਪਹਿਲਾਂ ਮੈਂ ਕਹਿ ਕੇ ਹਟਿਆ ਕਿ ਜਰਨੈਲੀ ਸੜਕ ਤੇ ਜਾਂਦੀ, ਆਪਾਂ ਵੱਖਰੀ ਲਾਈਨ ਕੱਢ ਕੇ ਤੁਰ ਪਈਏ ਕਿ ਅਸੀਂ ਤਾਂ ਐਂ ਨੂੰ ਜਾਣਾ। ਉਹ ਸਾਰਾ ਯੂਥ ਹੈ ਜਿਹੜਾ ਉੱਥੇ ਆਇਆ ਉਦਣ, ਉਹ ਕਿਸੇ ਹੋਰ ਸੰਘਰਸ਼ਾਂ ਦੇ ਵਿੱਚ ਜਾਂਦਾ, ਪਰ ਚਲੋ ਉਹ ਵੀ ਤੁਸੀਂ ਕਰ ਲਿਆ। ਪਰ ਜੇ ਆਪਾਂ ਹੁਣ ਇਹ ਗੱਲਾਂ ਕੱਢ ਕੇ ਬਹਿ ਜਾਈਏ ਕਿ ਅਸੀਂ ਟਾਈਮ ਕੱਢ ਕੇ ਪਹੁੰਚਦੇ ਹਾਂ, ਤੇ ਟਾਈਮ ਕੱਢ ਕੇ ਪਹੁੰਚੇ ਆ ਜੇ ਤੁਸੀਂ, ਤੇ ਤੁਸੀਂ ਕਿਸੇ ਤੇ ਅਹਿਸਾਨ ਨਹੀਂ ਕਰ ਰਹੇ, ਤੁਸੀਂ ਆਪਣੀ ਪੰਜਾਬ ਦੀ ਲੜਾਈ ਲੜ ਰਹੇ ਆ। ਤੇ ਜੇ ਤੁਸੀਂ ਇਹ ਕਹੋਗੇ ਕਿ ਅੱਜ ਵੀ ਆਏ ਸੀ ਡਾਰਲਿੰਗ, ਕੱਲ੍ਹ ਨੂੰ ਵੀ ਚਲਾਂਗੇ, ਤੇ ਡਾਰਲਿੰਗ ਗੱਲ ਇਹ ਵੀ ਸੋਚੋ ਤੁਸੀਂ ਕਿ ਜਿਹੜੇ ਪੰਜਾਬ ਦੇ ਲੋਕ ਬਜ਼ੁਰਗ ਆ, ਉਹ ਇਕੱਲੇ ਤੁਹਾਨੂੰ ਨਹੀਂ ਵੇਖਦੇ, ਜਿਹੜੇ ਆਗੂ ਆ, ਉਹਨਾਂ ਦੇ ਲਈ ਹੋਰ ਬੜੇ ਲੋਕ ਆ। ਉਹਨਾਂ ਨੇ ਸੰਘਰਸ਼ ਨੂੰ ਵੀ ਰਾਹ ਦੱਸਣਾ, ਉਹਨਾਂ ਨੇ ਆਏ ਲੋਕਾਂ ਨੂੰ ਵੀ ਸਾਂਭਣਾ। ਕੋਈ ਉੱਥੇ ਸ਼ਰਾਰਤੀ ਅਨਸਰ ਆ ਕੇ ਕੋਈ ਵੱਟਾ ਹੀ ਨਾ ਮਾਰ ਜਾਏ, ਉਹਦੀ ਜ਼ਿੰਮੇਵਾਰੀ ਵੀ ਉਹਨਾਂ ਤੇ ਹੈ ਜਿਨ੍ਹਾਂ ਨੇ ਉੱਥੇ ਧਰਨਾ ਲਾਇਆ। ਸੋ ਉਹਨਾਂ ਨੇ ਕੱਲੀ ਤੁਹਾਡੀ ਫੇਮ ਨਹੀਂ ਦੇਖਣੀ ਕਿ ਤੁਹਾਡੇ ਗਾਣੇ ਦੇ ਕਿੰਨੇ ਵਿਊ ਹੋ ਗਏ ਆ ਜੀ, ਤੁਸੀਂ ਕਿੱਡੀ ਕੁ ਵੱਡੀ ਹਸਤੀ ਹੋ। ਉਹਨਾਂ ਦੇ ਲਈ ਤੁਸੀਂ ਦਰੀ ਵਾਲੇ ਲੋਕ ਆ, ਆ ਕੇ ਬਹਿ ਕੇ ਗੱਲਬਾਤ ਸੁਣੋ। ਤੇ ਉਹ ਇਹ ਵੀ ਨਹੀਂ ਕਹਿੰਦੇ, ਝੂਠ ਨਹੀਂ ਕੋਈ 40 ਸਾਲ ਹੋ ਗਏ, ਉਹ ਤੁਰੇ ਫਿਰਦਿਆਂ ਨੂੰ 40 ਸਾਲ ਹੋ ਗਏ ਕਰਕੇ 40 ਸਾਲ ਕਹਿੰਦੇ ਆ। ਤੇ ਜਿਨ੍ਹਾਂ ਦੇ ਖਿਲਾਫ ਤੁਸੀਂ ਬੋਲ ਰਹੇ ਆ ਕਿ ਫਲਾਨਾ ਬੰਦਾ ਜੀ ਉਹ ਪਤਾ ਨਹੀਂ ਕੌਣ ਆ ਜੀ, ਉਹ ਬਜ਼ੁਰਗ ਤੁਹਾਡੇ ਬਾਪ ਤੋਂ ਉਮਰ ਤੋਂ ਵਿੱਚ ਵੱਡਾ ਆ।
ਤੇ ਦੂਜਾ ਉਹ ਸੰਘਰਸ਼ ਕਰ ਰਿਹਾ ਪੰਜਾਬ ਦੀ ਲੜਾਈ ਲਈ। ਸੋ ਉਹਦੇ ਲਈ ਆਪਾਂ ਜਿਹੜੇ ਉਹਨਾਂ ਦੇ ਲਈ ਸ਼ਬਦ ਵਰਤਣੇ ਆ, ਉਹ ਤੁਹਾਡੀ ਡਿਕਸ਼ਨਰੀ ਏਡੀ ਕੁ ਵੱਡੀ ਹੋਣੀ ਚਾਹੀਦੀ ਆ, ਜੇ ਤੁਸੀਂ ਲੋਕ ਗਾਇਕ ਹੋ ਜਾਂ ਲੋਕਾਂ 'ਚ ਵਿਚਰਨ ਵਾਲੇ ਹੋ, ਪਬਲਿਕ ਫਿਗਰ ਹੋ, ਕਿ ਉਹਦੇ ਵਿੱਚ ਉਹਨਾਂ ਦੀ ਰਿਸਪੈਕਟ ਨੂੰ ਰੱਖਦੇ ਹੋਏ ਆਪਣੀ ਗੱਲ ਕਹਿ ਦੋ। ਪਹਿਲੀ ਗੱਲ ਤਾਂ ਇਹ ਗੱਲ ਇੱਥੇ ਕਹਿਣ ਦੀ ਲੋੜ ਨਹੀਂ ਵੀ ਸਾਨੂੰ ਮੋੜ ਦਿੱਤਾ ਜੀ, ਮੈਂ ਇੱਕ ਚੁਟਕੀ ਤੇ 10,000 ਬੰਦਾ ਇਕੱਠਾ ਕਰ ਲੂੰ। ਉਹ 10,000 ਬੰਦਾ ਇਕੱਠਾ ਕਰਕੇ ਲੈ ਕੇ ਕਿੱਥੇ ਜਾਣਾ ਹੁਣ? ਰੋਜ਼ ਸੱਦੋ ਉਹਨਾਂ ਨੂੰ, ਧਰਨਿਆਂ 'ਚ ਆ ਕੇ ਬਹਿਣ। ਮਤਲਬ ਜੇ 25 ਤਰੀਕ, ਇਹ ਵੀ ਗੱਲ ਹੈ ਕਿ ਸਾਨੂੰ ਤਾਂ 25 ਤਰੀਕ ਨੂੰ ਪਤਾ ਲੱਗ ਗਿਆ ਸੀ ਜੀ ਇਹਨਾਂ ਨੇ ਸਾਡੀ ਸੁਣਨੀ ਨਹੀਂ, ਤੇ ਜੇ 25 ਦਾ ਪਤਾ ਲੱਗ ਗਿਆ ਸੀ ਫਿਰ ਧਰਨੇ 'ਚ ਲੈਣ ਕੀ ਜਾਣਾ ਸੀ? ਇੱਕ ਵੱਖਰੀ ਲਾਈਨ ਖਿੱਚ ਹੀ ਲਈ ਸੀ ਤਾਂ। ਸੋ ਗੱਲ ਇਹ ਆ, ਇਸ ਮੁੱਦੇ ਨੂੰ ਬਾਹਲਾ ਖਿੱਚਣਾ ਨਹੀਂ ਮੈਂ ਚਾਹੁੰਦਾ, ਪਰ ਗੱਲ ਇੱਕੋ ਹੀ ਆ ਕਿ ਸੰਘਰਸ਼ ਦੇ ਵਿੱਚ, ਸੰਘਰਸ਼ ਦੀ ਜਿਹੜੀ ਇਸ ਵਕਤ ਜਿੱਥੇ ਪਹੁੰਚ ਚੁੱਕਾ, ਇਹਨੇ ਕਿਹੜਾ ਰੂਪ ਲੈਣਾ, ਕਿਹੜਾ ਰੰਗ ਲੈਣਾ, ਕਿੱਧਰ ਨੂੰ ਜਾਣਾ, ਕੋਈ ਪਤਾ ਨਹੀਂ। ਸੋ ਇਹਦੇ ਵਿੱਚ ਆਪਣਾ ਟਿੰਡ 'ਚ ਕਾਨਾ ਨਾ ਫਸਾਈਏ, ਅਸੀਂ ਆਪਣਾ ਆਪਣਾ ਰਾਹ ਜਿਹੜਾ ਉਹ ਵੱਖ ਵੱਖ ਨਾ ਕਰੀਏ ਵੀ ਅਸੀਂ ਜਿਹੜਾ ਸਾਨੂੰ ਆਪਣੀ ਹਉਮੈ ਛੱਡ ਦਈਏ। ਸਿੱਧੀ ਗੱਲ ਕਿ ਜੀ ਸਾਨੂੰ ਕਿਸੇ ਨੇ ਆਹ ਗੱਲ ਕਹਿਤੀ ਆ ਤੇ ਅਸੀਂ ਬੜੇ ਗੁੱਸੇ 'ਚ ਆ ਜੀ, ਸਾਡੀ ਇੱਜ਼ਤ ਨਹੀਂ ਜੀ ਕੀਤੀ। ਤੇ ਇਹ ਵੀ ਗੱਲ ਅਖੇ ਜੀ ਸਾਡਾ ਤਾਂ ਆਪਣਾ ਖੇਤੀ ਦਾ ਕੰਮ ਹੈ, ਚੱਲੀ ਜਾਣਾ। ਜਨਾਬ, ਵਹਿਮ ਕੱਢ ਦੇਣਾ। ਅਡਾਨੀ ਅੰਬਾਨੀ ਦੇ ਮੂਹਰੇ ਕਿਸੇ ਦੀ ਵੀ 20 ਕਿੱਲੇ ਵਾਲੇ ਦੀ, 100 ਵਾਲੇ ਦੀ, 200 ਵਾਲੇ ਦੀ ਵਾਹ ਪੇਸ਼ ਨਹੀਂ ਚੱਲਣੀ। ਭੁੱਲ ਜਾਓ ਕਿ ਤੁਹਾਡੀ ਜਿਹੜੀ ਖੇਤੀ ਉਦਾਂ ਹੀ ਚੱਲੂਗੀ ਤੇ ਬਾਕੀਆਂ ਦੀ ਜ਼ਮੀਨ ਤੇ ਸ਼ਾਇਦ ਇਹ ਸਾਰਾ ਕੁਝ ਹੋਣ ਜਾ ਰਿਹਾ। ਉਹਨਾਂ ਨੇ ਕੋਈ 100 ਜਿਹੜਾ 10-20 ਕਿੱਲੇ ਨਹੀਂ ਵਗਲਣੇ, ਉਹਨਾਂ ਨੇ ਹਜ਼ਾਰਾਂ ਜਿਹੜਾ ਹੈਕਟੇਅਰ ਆ ਉਹ ਇਕੱਠਾ ਜਿਹੜਾ ਉਹ ਵਰਤਣਾ। ਸੋ ਉਹਦੇ ਵਿੱਚ ਤੁਸੀਂ ਵੀ ਬਰਾਬਰ ਦੇ ਰਗੜੇ ਜਾਣਾ ਜਿੰਨਾ ਬਾਕੀਆਂ ਨੇ। ਸੋ ਇਹ ਗੱਲ ਵਹਿਮ ਨਾ ਰੱਖਿਓ ਕਿ ਇਕੱਲਾ ਉਹਨਾਂ ਦੇ ਲਈ ਆ। ਤੇ ਜੇ ਕਿਤੇ ਕਿਸਾਨ ਸੰਘਰਸ਼ ਦੇ ਵਿੱਚ ਅਸੀਂ ਪਹੁੰਚਦੇ ਆ ਜੀ, ਸਾਡੀ ਨੌਜਵਾਨੀ ਦੀ ਕਦਰ ਨਹੀਂ ਕਰਦੇ, ਸਾਨੂੰ ਇਦਾਂ ਕਹਿੰਦੇ ਆ, ਜਿੰਨੇ ਗਾਇਕ ਆਉਂਦੇ ਆ ਉਹਨਾਂ ਸਾਰਿਆਂ ਨੂੰ ਪੁੱਛ ਕੇ ਵੇਖ ਲਿਓ, ਬਹੁਤ ਵਾਰੀ ਉਹਨਾਂ ਦੇ ਨਾਲ ਇਹ ਗੱਲਾਂ ਵਾਪਰੀਆਂ ਹੋਣਗੀਆਂ, ਪਰ ਕਿਸੇ ਨੇ ਇਹ ਗੱਲ ਕਹੀ ਨਹੀਂ ਆ ਕੇ, ਕਿਉਂਕਿ ਹਰ ਇੱਕ ਬੰਦਾ ਸੋਚਦਾ ਕਿ ਸੰਘਰਸ਼ ਲੜ ਰਹੇ ਆ ਅਸੀਂ, ਇੱਥੇ ਹਉਮੈ ਦੀ ਲੜਾਈ ਨਹੀਂ ਲੜ ਰਹੇ ਕਿ ਅਸੀਂ ਘਰ ਦੇ ਵਿੱਚ ਏਸੀ ਲਾ ਕੇ ਪਿੱਛੇ ਤੇ ਬਹਿ ਜਾਈਏ ਫੋਨ ਦੇ ਮੂਹਰੇ ਲਾਈਵ ਹੋ ਕੇ ਜੀ ਸਾਨੂੰ ਇਦਾਂ ਕਹਿਤਾ ਜੀ, ਸਾਨੂੰ ਉਹ ਕਹਿਤਾ ਜੀ। ਇਹ ਬੱਚਿਆਂ ਵਾਲੀਆਂ ਹਰਕਤਾਂ ਹੁੰਦੀਆਂ ਤੇ ਬਿਲਕੁਲ ਜਿਹੜਾ ਉਹ ਕੀ ਕਹਾਂ ਕਿ ਛੋਟੀ ਸੋਚ ਦੀਆਂ ਗੱਲਾਂ ਨੇ। ਜਦੋਂ ਵੱਡੀ ਪਿਕਚਰ ਦੇ ਤੌਰ ਦੇ ਉੱਤੇ ਸੋਚੋ, ਬਹੁਤ ਗੱਲਾਂ ਸਾਨੂੰ ਇਗਨੋਰ ਕਰਨੀਆਂ ਪੈ ਜਾਂਦੀਆਂ ਸੰਘਰਸ਼ ਕਰਕੇ, ਲੋਕ ਏਕਤਾ ਕਰਕੇ, ਲੋਕਾਂ ਦੇ ਇਸ ਵੱਡੇ ਸੰਘਰਸ਼ ਕਰਕੇ।
ਸੋ ਆਸ ਆ ਕਿ ਆਪਣਾ ਟਿੰਡ ਚੋਂ ਕਾਨਾ ਗਾਂਹ ਤੋਂ ਨਹੀਂ ਫਸਾਉਂਗੇ। ਪਰ ਕਈ ਬੰਦੇ, ਜਿਵੇਂ ਸ਼ੁਰੂ 'ਚ ਕਿਹਾ ਸੀ ਕਿ ਵਾਰਸ ਸ਼ਾਹ ਨਾਂ ਆਦਤਾਂ ਜਾਂਦੀਆਂ ਨੇ, ਭਾਵੇਂ ਕੱਟੀਏ ਪੋਰੀਆਂ ਪੋਰੀਆਂ ਜੀ। ਇਹਨਾਂ ਨੇ ਆਪਣਾ, ਕੁਝ ਲੋਕਾਂ ਨੇ ਹਮੇਸ਼ਾ ਹੀ ਆਪਣਾ ਰਾਹ ਵੱਖਰਾ ਬਦਲਣਾ ਹੁੰਦਾ। ਦੇਖਿਆ ਕਿ ਖਬਰਾਂ ਦੇ ਵਿੱਚ ਅਸੀਂ ਘੱਟ ਆ, ਬਾਕੀ ਜ਼ਿਆਦਾ ਛਾ ਰਹੇ ਆ। ਸੋ ਇਦਾਂ ਦੀ ਗੱਲ ਵਿੱਚ ਛੁਰਲੀ ਛੱਡਣੀ ਆ, ਜਿਹਦਾ ਨਾ ਮੂੰਹ ਹੋਵੇ ਨਾ ਸਿਰ ਹੋਵੇ, ਕਿ ਸਾਡੇ ਪਿੱਛੇ ਲੋਕ ਬੜੇ ਆ ਜੀ, ਸਾਨੂੰ ਸਾਡੇ ਤੋਂ ਖਤਰਾ ਕੀ ਪੈ ਜਾਂਦਾ? ਜਨਾਬ, ਖਤਰਾ ਤੁਹਾਡੇ ਤੋਂ ਨਹੀਂ, ਖਤਰਾ ਪੂਰੀ ਪੰਜਾਬ ਦੀ ਜ਼ਮੀਨ ਨੂੰ ਇਸ ਵੇਲੇ ਕਾਰਪੋਰੇਟ ਤੋਂ ਆ। ਮਾਈਕ ਤੋਂ ਖਤਰਾ ਕਿਹਨੂੰ ਪੈ ਜਾਊਗਾ ਦੱਸੋ? ਜੇ ਬੋਲਣ ਦਾ ਸ਼ੌਂਕ ਆ, ਸ਼ੰਭੂ ਬਾਰਡਰ ਤੇ ਚੱਲ ਜਾਓ, ਜਾ ਕੇ ਉੱਥੇ ਬੋਲ ਲਓ ਜੋ ਬੋਲਣਾ। ਖੁੱਲ੍ਹਾ ਟਾਈਮ ਉੱਥੇ ਦੇ ਦਿੰਦੇ ਲੋਕ, ਦੇਖੇ ਜਾ ਕੇ। ਸੋ ਆਪਾਂ ਇੱਕ ਦਿਨ ਘਰੋਂ ਨਿਕਲ ਕੇ ਇਦਾਂ ਜਿਹੜੇ ਆ ਉਹ ਰੋਬਨ ਹੁੱਡ ਨਾ ਬਣ ਜਾਈਏ ਕਿ ਸਾਨੂੰ VIP treatment ਮਿਲਣਾ ਚਾਹੀਦਾ ਜੀ, ਸਾਡਾ ਨਾਂ ਨਹੀਂ ਲਿਆ ਜੀ, ਸਾਨੂੰ ਆਹ ਕਹਿ ਤਾ। ਬਜ਼ੁਰਗ ਨੇ ਕਹਿ ਤਾ ਸੀ, ਥੋੜ੍ਹਾ ਜਿਹਾ ਵੱਡਾ ਦਿਲ ਰੱਖ ਕੇ ਜਰਨਾ ਸਿੱਖੋ ਜਨਾਬ। ਅੱਗੇ ਤੁਹਾਨੂੰ ਯਾਦ ਹੋਣਾ ਕਿ 5 ਅਪ੍ਰੈਲ 2011 ਤਰੀਕ ਨੂੰ ਇੱਕ ਭੁੱਖ ਹੜਤਾਲ ਰੱਖੀ ਗਈ ਸੀ ਇੰਡੀਆ ਅਗੇਂਸਟ ਕਰਪਸ਼ਨ ਦੇ ਨਾਮ ਦੇ ਉੱਤੇ। ਉਹਦਾ ਮੁੱਢ ਬੰਨ੍ਹਿਆ ਸੀ ਅੰਨਾ ਹਜ਼ਾਰੇ ਹੋਣੀਂ। ਅੰਨਾ ਹਜ਼ਾਰੇ ਹੋਣੀਂ ਜਿਹੜੇ ਆ, ਉਹ ਸੰਘਰਸ਼ ਉਹਨਾਂ ਨੇ ਬੜਾ ਤਕੜਾ ਕੀਤਾ ਸੀ। ਉਹਨਾਂ ਦੇ ਚੇਲੇ ਜਿਹੜੇ ਆ ਅਰਵਿੰਦ ਕੇਜਰੀਵਾਲ, ਉਹਨਾਂ ਨੇ ਤਾਂ ਫਿਰ ਚੋਣ ਲੜ ਲਈ ਸੀ ਤੇ ਉਹ ਦਿੱਲੀ ਦੇ ਵਿੱਚ ਨੇ, ਹੁਣ ਮੁੱਖ ਮੰਤਰੀ ਨੇ। ਪਰ ਵੱਖ-ਵੱਖ ਲੜਾਈਆਂ ਲੜਨੇ ਵਾਲੇ ਅੰਨਾ ਹਜ਼ਾਰੇ ਇਹਨੇ ਪਿਛਲੇ ਸਮੇਂ ਤੋਂ ਲਗਾਤਾਰ ਚੁੱਪ ਨੇ। ਉਹਨਾਂ ਨੇ ਇਸ ਕਿਸਾਨੀ ਸੰਘਰਸ਼ ਦੇ ਬਾਬਤ ਕੋਈ ਇੱਕ ਲਫ਼ਜ਼ ਵੀ ਹਾਲੇ ਤੱਕ ਨਹੀਂ ਕਿਹਾ, ਜੋ ਬਹੁਤ ਸਾਰੇ ਲੋਕਾਂ ਨੂੰ ਰੜਕ ਰਿਹਾ। ਲੋਕ ਇਹ ਵੀ ਸਵਾਲ ਕਰਦੇ ਆ ਕਿ ਕਾਸ਼ ਕਿਤੇ ਰੱਬ ਕਰੇ ਵੀ ਇੱਥੇ ਮਨਮੋਹਨ ਸਿੰਘ ਦੀ ਸਰਕਾਰ ਹੁੰਦੀ, ਉਹ ਇਦਾਂ ਦਾ ਫੈਸਲਾ ਕਰਦੀ ਤੇ ਸ਼ਾਇਦ ਜਿਹੜੇ ਅੰਨਾ ਹਜ਼ਾਰੇ ਆ ਉਹਨਾਂ ਦੇ ਅੰਦਰ ਦਾ ਦਰਦ ਜਾਗਦਾ। ਕਿਉਂਕਿ ਉਸ ਸੰਘਰਸ਼ ਤੋਂ ਬਾਅਦ, ਉਹ ਸੰਘਰਸ਼ ਜਦੋਂ ਚੱਲ ਰਿਹਾ ਸੀ, ਉਹਦੇ ਵਿੱਚ ਉਮਾ ਭਾਰਤੀ, ਜਿਹੜੇ ਆਪਣੇ ਕਿਰਨ ਬੇਦੀ ਆ, ਅਰਵਿੰਦ ਕੇਜਰੀਵਾਲ, ਬਹੁਤ ਸਾਰੇ ਲੋਕ ਉੱਥੇ ਸੀ, ਉਹ ਸਾਰੇ ਭਾਜਪਾ ਦੇ ਵਿੱਚ ਚਲੇ ਗਏ ਨੇ। ਬਾਅਦ ਦੇ ਵਿੱਚ ਇਹ ਦੋਸ਼ ਵੀ ਲੱਗਦਾ ਰਿਹਾ, ਅੰਨਾ ਹਜ਼ਾਰੇ ਉਹਨਾਂ ਦੇ ਬਾਬਤ ਖਬਰਾਂ ਨਿਕਲਦੀਆਂ ਰਹੀਆਂ ਕਿ RSS ਜਿਹੜੀ ਸਾਰੀ ਇਸ ਦੇ ਪਿੱਛੇ ਪਲੈਨਿੰਗ ਸੀ ਕੀਤੀ। ਜਾ ਕੇ ਜਦੋਂ ਜੇ ਤੁਸੀਂ ਪੜ੍ਹਦੇ ਖਬਰਾਂ, ਜਾ ਕੇ ਸਰਚ ਕਰ ਸਕਦੇ ਆ ਕਿ ਸਾਰਾ ਸੰਘਰਸ਼ ਦੇ ਪਿੱਛੇ RSS ਕੰਮ ਕਰ ਰਹੀ ਸੀ। ਸੋ ਹੁਣ ਅੱਜ ਸਵਾਲ ਲੋਕ ਪੁੱਛਣਗੇ ਕਿ ਅੰਨਾ ਹਜ਼ਾਰੇ ਜੋ ਹਮੇਸ਼ਾ ਕਿਸਾਨਾਂ ਦੀ, ਗਰੀਬਾਂ ਦੀ, ਮਜ਼ਦੂਰਾਂ ਦੀ ਜਾਂ ਸਰਕਾਰ ਦੇ ਭ੍ਰਿਸ਼ਟਾਚਾਰ ਦੀ ਗੱਲ ਕਰਦੇ ਸੀ, ਤੇ ਅੱਜ ਜਦੋਂ ਏਡੀ ਵੱਡੀ ਵਿਪਤਾ ਪੰਜਾਬ ਤੇ ਪੂਰੇ ਦੇਸ਼ ਦੇ ਕਿਸਾਨਾਂ ਦੇ ਸਿਰ ਆਣ ਬਣੀ ਆ, ਤੇ ਉਹ ਰਾਲੇਗਣ ਸਿੱਧੀ ਜਿਹੜਾ ਆਪਣਾ ਪਿੰਡ ਆ, ਉੱਥੇ ਕਿਉਂ ਨਹੀਂ ਹਾਲੇ ਬੈਠੇ ਤੇ ਕਿਉਂ ਨਹੀਂ ਹਾਲੇ ਤੱਕ ਇੱਕ ਵੀ ਬਿਆਨ ਦਿੱਤਾ? ਅਰਵਿੰਦ ਕੇਜਰੀਵਾਲ ਉਹਨਾਂ ਨੇ ਬਿਆਨ ਦੇ ਦਿੱਤਾ। ਉਹ ਬਿਆਨ ਵੀ ਦੇਣ ਦੇ ਲਈ ਇਹ ਪੰਜਾਬ ਆਮ ਆਦਮੀ ਪਾਰਟੀ ਵਾਲਿਆਂ ਨੂੰ ਪੁੱਛ ਕੇ ਦੇਖੋ ਕਿ ਕਿੰਨੀ ਕੁ ਮੁਸ਼ੱਕਤ ਉਹਨਾਂ ਨੇ ਕੀਤੀ ਹੋਏਗੀ, ਕਿਉਂਕਿ ਪੰਜਾਬ ਦੇ ਵਿੱਚ ਲੋਕ ਇਸ ਗੱਲ ਦਾ ਸਵਾਲ ਕਰ ਰਹੇ ਸੀ ਕਿ ਅਰਵਿੰਦ ਕੇਜਰੀਵਾਲ ਕਿਉਂ ਨਹੀਂ ਬੋਲੇ।
ਕਿਉਂਕਿ ਪਿਛਲੇ ਸਮੇਂ ਦੇ ਵਿੱਚ ਵੇਖਿਆ ਸੀ ਕਿ ਧਾਰਾ 370 ਹੋਵੇ ਜਾਂ CAA ਦੀ ਗੱਲ ਹੋਵੇ ਜਾਂ NRC ਦੀ ਗੱਲ ਹੋਵੇ, ਹਮੇਸ਼ਾ ਅਰਵਿੰਦ ਕੇਜਰੀਵਾਲ ਨੇ ਹਮਾਇਤ ਕੀਤੀ ਸੀ। ਸ਼ਾਹੀਨ ਬਾਗ ਦੇ ਇੰਨਾ ਚਿਰ ਲੰਬੇ ਚੱਲੇ ਸੰਘਰਸ਼ ਦੇ ਵਿੱਚ ਵੀ ਉਹ ਨਹੀਂ ਗਏ ਸੀ। ਸੋ ਵੱਖ-ਵੱਖ ਕਾਰਨ ਜਿਹੜੇ ਆ ਉਹ ਹੁੰਦੇ ਨੇ। ਉਹਦੇ ਵਿੱਚ ਚਲੋ ਅਰਵਿੰਦ ਕੇਜਰੀਵਾਲ ਨੇ ਤਾਂ ਦੋ ਸ਼ਬਦ ਕਹਿ ਤੇ, ਪਰ ਅੰਨਾ ਹਜ਼ਾਰੇ ਦੀ ਚੁੱਪੀ ਇਸ ਵਕਤ ਬਹੁਤ ਸਾਰੇ ਲੋਕਾਂ ਨੂੰ